ਕੀ ਕਰਨ ਡਈ ਆ ਭੈਣ?
ਕਰਨਾ ਕੀ ਆ, ਆ ਗੋਹਾ ਪਿਆ ਸੀ ਗਾਈਆਂ ਦੇ ਪਿੱਛੇ ਤੇ ਮੈਂ ਕਿਹਾ ਚੱਲ ਟੋਕਰੇ 'ਚ ਸੁੱਟ ਦਿੰਨੀ ਆ।
ਅੱਛਾ।
ਮੁੰਡੇ ਤੇ ਸਵੇਰ ਤੋਂ ਹੀ ਕੰਮ ਤੇ ਚੱਲ ਜਾਂਦੇ ਆ, ਫਿਰ ਮੈਨੂੰ ਇੱਧਰ ਵੇਖਣਾ ਪੈਂਦਾ ਵਾ ਆ ਕੇ, ਫਿਰ ਮੈਂ ਮਗਰੋਂ ਲੱਗੀ ਰਹਿੰਦੀ ਆ, ਥੋੜਾ ਬਹੁਤਾ ਜਿਹੜਾ ਕਰਨ ਵਾਲਾ ਮੈਂ ਕਰ ਲੈਂਦੀ ਆ।
ਆਹੋ ਚਲੋ, ਜਿਹੜੇ ਕੰਮ ਕਰਨ ਵਾਲੇ ਘਰਾਂ ਦੇ ਕਰਨੇ ਹੀ ਪੈਂਦੇ ਨੇ।
ਹਾਂਜੀ, ਤੇ ਤੁਸੀਂ ਕੀ ਕਰਦੇ ਆਏ ਹੋ?
ਮੈਂ ਕੀ ਕਰਨਾ, ਮੈਂ ਤੇ ਇੱਧਰ ਗਈ ਹਾਂ ਕਮੇਟੀ ਤਾਰਨ ਤੇ ਲੰਘਣ ਡਈ ਆਂ ਤੇ ਮੈਂ ਕਿਹਾ ਵਾਹਵਾ ਦਿਨ ਹੋਏ ਨੇ, ਚੱਲ ਭੈਣ ਨੂੰ ਵੀ ਮਿਲ ਜਾਂਦੇ ਆ।
ਨਹੀਂ ਚਲੋ, ਉਹ ਤੇ ਬਹੁਤ ਵਧੀਆ ਕੀਤਾ ਤੁਸੀਂ।
ਹਾਂ, ਹੋਰ ਕੀ ਕਰਨ ਡਈਆਂ ਨੂੰਹਾਂ?
ਡਈਆਂ ਹੋਣੀਆਂ ਕੰਮ ਧੰਦਾ ਕਰਨ।
ਅੱਛਾ, ਚਲੋ ਚੰਗੀ ਗੱਲ ਹੈ ਭੈਣ, ਤੇਰੇ ਘਰ ਨਾ ਸਲੂਕ ਬੜਾ, ਤਪਾਕ ਬੜਾ ਤੇਰੇ ਜੀਆਂ ਦਾ। ਚਲੋ ਰਲ ਮਿਲ ਕੇ ਡਈਆਂ ਨੇ ਕੰਮ ਕਾਰ ਕਰਨ, ਨਹੀਂ ਤੇ ਅੱਜ ਕੱਲ੍ਹ ਦੀਆਂ ਮਗਰੋਂ ਆਉਂਦੀਆਂ ਨਹੀਂ ਤੇ ਖੇਰੂ ਖੇਰੂ ਪਹਿਲਾਂ ਹੋ ਜਾਂਦੀਆਂ ਨੇ।
ਆਹੋ ਚਲੋ ਏਦਾਂ ਹੀ ਆ, ਵਧੀਆ ਹੀ ਆ, ਜਿੰਨਾ ਚਿਰ ਲੰਘੀ ਜਾਂਦਾ ਚਲੋ ਲੰਘਾਉਂਦੇ ਆ।
ਆ ਚਲੋ ਚੰਗੀ ਗੱਲ ਏ।
ਥਪਾਕ ਨਾਲ ਦੀ ਚਲੋ ਰੀਸ ਵੀ ਕੋਈ ਨਹੀਂ ਹੈਗੀ।
ਨਾ ਜੀ ਨਾ, ਜਿਹੜੇ ਘਰ ਤਪਾਕ ਏ ਉੱਥੇ ਸਭ ਕੁਛ ਹੀ ਏ।
ਹੋਰ ਏਦਾਂ ਹੀ ਕੰਮ ਚੱਲਦਾ ਜਾਣ ਡਿਆ ਆ।
ਆ ਜੇ ਪੁੱਤ ਚੰਗੇ ਹੋਣ ਤੇ ਨੂੰਹਾਂ ਆਪੇ ਹੀ ਚੰਗੀਆਂ ਨੇ। ਇੱਕ ਤੈਨੂੰ ਮੰਨਣਾ ਪਊਗਾ, ਤੇਰੀ ਬਹਾਦਰੀ ਜਿਹੜੇ ਤੂੰ ਤਿੰਨੇ ਨੂੰਹਾਂ ਨਾ ਕਾਬੂ 'ਚ ਰੱਖ ਕੇ ਤੇ ਐ ਸਾਂਭੀਆਂ, ਥਾਂ ਥਾਂ ਹੀ ਰੱਖੀਆਂ ਨੇ।
ਏਦਾਂ ਹੀ ਆ, ਨੱਪ ਘੁੱਟ ਕੇ ਟਾਈਮ ਪਾਸ ਕਰੀ ਜਾਈਦਾ ਆ। ਪਤਾ ਹੀ ਆ ਤੁਹਾਨੂੰ ਅੱਜ ਕੱਲ੍ਹ ਦੇ ਜ਼ਮਾਨੇ ਦਾ ਜਿੱਦਾਂ ਦਾ ਹੈਗਾ ਆ।
ਆ ਇਹ ਤਾਂ ਗੱਲ ਹੈਗੀ ਏ।
ਦੀਦੀ, ਕਿੰਨਾ ਕੁ ਟਾਈਮ ਲੱਗਣਾ? ਮੈਂ ਵੀ ਰੋਟੀ ਲਾਉਣੀ ਆਪਣੇ ਲਈ।
ਲਾ ਲੈਂਦੇ ਮੈਨੂੰ। ਤੂੰ ਸਵੇਰ ਦੀ ਕਿੱਥੇ ਗਈ ਹਾਂ? ਹੁਣ ਮੈਂ ਰੋਟੀ ਲਾਉਣ ਲੱਗੀ ਆ ਤੇ ਹੁਣ ਤੂੰ ਆਖਣ ਡਈ ਆ ਮੈਂ ਲਾਉਣੀ ਆ। ਪਹਿਲਾਂ ਲਾ ਲੈਂਦੀ ਜੇ ਭੁੱਖ ਲੱਗੀ ਸੀ ਇੰਨੀ ਤੇ।
ਤੇ ਮੈਂ ਸੁੱਤੀ ਹਾਂ ਤਾਂ ਤੁਸੀਂ ਪਹਿਲਾਂ ਲਾ ਲੈਂਦੇ ਹਾਂ। ਤੁਸੀਂ ਕੀ ਕਰਨ ਦੇ ਸਵੇਰ ਦੇ?
ਮੈਂ ਤਾਂ 36 ਕੰਮ ਕੀਤੇ ਆ ਉੱਠ ਕੇ, ਸੁੱਤੀ ਥੋੜੀ ਸੀ ਮੈਂ।
ਮੈਂ ਰੋਟੀ ਲਾਉਣੀ ਹੁਣ ਤਾਂ ਤੁਸੀਂ ਸਾਰੀ ਰਸੋਈ ਮੱਲ ਛੜੀ ਆ।
ਹੁਣ ਮੈਨੂੰ ਤੇ 2 ਮਿੰਟ ਲੱਗਣਾ ਹੀ ਆ, ਮੈਂ ਆਪਣੀ ਵੀ ਪਕਾਉਣੀ ਆ ਤੇ ਮੰਮੀ ਦੀ ਵੀ ਪਕਾਉਣੀ ਆ ਰੋਟੀ।
ਤਾਂ ਅਸੀਂ ਫਿਰ ਭੁੱਖੇ ਬਹਿ ਰਹੀਏ ਉਹਨਾਂ ਚਿਰ। ਮੈਂ ਪੁੱਛਦੀ ਆ ਨਾ ਮੰਮੀ ਨੂੰ ਭਲਾ। ਖੰਡ ਫੜਿਆ ਜਿਹੜਾ।
ਆਪ ਨਹੀਂ ਤੁਸੀਂ ਪਖੰਡ ਫੜੇ, ਉੱਠ ਕੇ ਅੱਧੇ ਕੁ ਦਿਨ ਤੇ ਹੁਣ ਲੰਗਰ ਲਾਉਣ ਲੱਗ ਪਈ ਆ।
ਮੈਂ ਚਾਹ ਬਣਵਾਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਚਾਹ ਮੈਂ ਪੀ ਕੇ ਆਈ ਹਾਂ, ਚਾਹ ਨਹੀਂ ਪੀਣੀ ਮੈਂ। ਚਾਹ ਹੁਣ
ਕੋਈ ਨਹੀਂ, ਹੋਰ ਪੀ ਲਿਓ।
ਮੰਮੀ ਜੀ, ਆਪਣੀ ਲਾਡਲੀ ਨੂੰਹ ਨੂੰ ਨਾ ਸਮਝਾ ਲਓ ਜਰੀਕ।
ਨਹੀਂ ਨਹੀਂ, ਹੁਣ।
ਰਸੋਈ ਸਾਰੀ ਮੱਲ ਕੇ ਬੈਠੀ ਹੈ, ਉਹਨੂੰ ਨਹੀਂ ਪਤਾ ਵੀ ਮੈਂ ਵੀ ਰੋਟੀ ਲਾਉਣੀ ਹੈ ਟਾਈਮ ਨਾਲ।
ਹੈ ਨਹੀਂ, ਤੈਨੂੰ ਇੰਨਾ ਨਹੀਂ ਪਤਾ ਵੀ ਕੋਈ ਆਇਆ ਗਿਆ, ਮੈਂ ਕੋਈ ਆਹ ਗੱਲ ਕਰਨੀ ਆ ਜਾਂ ਨਹੀਂ ਕਰਨੀ? ਕੋਈ ਅਕਲ ਕਰੀਦੀ ਹੋਈ ਦੀ ਆ। ਉੱਠ ਕੇ ਤੂੰ 12 ਵਜੇ ਤੇ ਹੁਣ ਤੈਨੂੰ ਰੋਟੀਆਂ ਦਾ ਚੇਤਾ ਆ ਗਿਆ ਆ। ਜੇ ਬਹੁਤਾ ਹੀ ਸ਼ੌਂਕ ਵਾ ਨਾ ਤੇ ਉੱਥੇ ਵੱਖਰਾ ਚੁੱਲ੍ਹਾ ਬਣਾ ਲਾ ਤੇ ਉੱਥੇ ਲਾ ਲਿਆ ਕਰ।
ਅੱਛਾ, ਵੱਖਰਾ ਚੁੱਲ੍ਹਾ ਕਿਉਂ ਬਣਾਵਾਂ? ਰਸੋਈ ਤੇ ਮੇਰੇ ਬੰਦੇ ਦੀ ਨਹੀਂ ਕਮਾਈ ਲੱਗੀ? ਵੱਖਰੇ ਚੁੱਲ੍ਹੇ ਤੇ ਮੈਂ ਰੋਟੀਆਂ ਲਾਵਾਂ ਤੇ ਉਹ ਮਹਾਰਾਣੀ ਗੈਸ ਤੇ ਲਾਏ।
ਤੁਸੀਂ ਨਾ ਤਿੰਨਾਂ ਜਾਣੀਆਂ ਨੂੰ ਟਾਈਮ ਵੰਡ ਕੇ ਦਿਓ, ਟਾਈਮ ਟੇਬਲ ਬਣਾਓ ਪੂਰਾ, ਕਿਹੜੇ ਟਾਈਮ 'ਚ ਉਹਨੇ ਰਸੋਈ 'ਚ ਵੜਨਾ, ਕਿਹੜੇ ਟਾਈਮ ਤੇ ਮੈਂ ਤੇ ਕਿਹੜੇ ਟਾਈਮ ਤੇ ਨਿੱਕੀ ਨੇ ਵੜਨਾ ਵਾ।
ਕਿੱਡੀ ਇਹਦੀ ਜ਼ਬਾਨ ਚੱਲਦੀ ਆ।
ਮੈਂ ਉੱਥੇ ਬਸ ਵਿਹਲੀ ਬਹਿ ਰਵਾਂ, ਭੁੱਖ ਨਾ ਮਰਨ ਡਈ ਆ ਤੇ ਉਹ ਰਸੋਈ 'ਚ ਨਹੀਂ ਨਿਕਲਦੀ ਮਹਾਰਾਣੀ।
ਜਾ ਜਾ ਕੇ ਤੇ ਬਹਿ ਜਾ ਚੁੱਪ ਕਰਕੇ।
ਹਾਂ ਨੀ ਭੈਣ ਜੀ, ਆਹ ਕੀ ਹੈ ਨੀ, ਤੇ ਜ਼ਬਾਨ ਹੀ ਬੜੀ ਐਡੀ ਲੰਮੀ, ਕਿਸ ਤਰ੍ਹਾਂ ਬੋਲਣ ਡਈ ਏ? ਕਦੋਂ ਕੁ ਦੀ ਗੱਲ ਬਣੀ ਏ ਇਸ ਤਰ੍ਹਾਂ ਦੀ? ਤੂੰ ਤਾਂ ਸਿਫਤਾਂ ਹੀ ਬੜੀਆਂ ਕਰਨ ਡਈ ਹੈ ਨੂੰਹਾਂ ਦੀਆਂ।
ਨੀ ਭੈਣਾ ਕੀ ਦੱਸਾਂ, ਝੱਗਾ ਚੁੱਕੀਏ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ ਆ। ਮੈਂ ਤਾਂ ਕਹਿੰਦੀ ਵੀ ਢੱਕ ਟਕਾ ਬਣਿਆ ਤੇ ਬਣਿਆ ਹੀ ਰਵੇ, ਨਾ ਹੀ ਬਾਹਰ ਕੋਈ ਗੱਲ ਜਾਵੇ ਘਰ ਦੀ। ਉਹਨੇ ਤਾਂ ਸਾਰੇ ਹੀ ਆ ਕੇ ਪਰਦੇ ਫੋਲ ਦਿੱਤੇ ਆ। ਡੰਗਰ ਜੀ ਨੂੰ ਕਿਤੇ ਪਤਾ ਹੀ ਨਹੀਂ ਵੀ ਕੋਈ ਬੈਠਾ ਖਲੋਤਾ, ਇਹੋ ਜਿਹੀ ਗੱਲ ਕਰਨੀ ਜਾਂ ਨਹੀਂ, ਸਾਰੇ ਵਾਗੀ ਆਪਣਾ ਜੋ ਕੁਝ ਹੈਗਾ ਸੀ।
ਨਹੀਂ, ਇਹ ਕਦੋਂ ਕੁ ਦੇ ਇਸ ਤਰ੍ਹਾਂ ਦੇ ਅੱਡੋ ਅੱਡ ਵਾਲੇ ਰੋਟੀਆਂ ਪਕਾਉਣ ਦੀ ਗੱਲ ਹੋਈ ਹੈ? ਨਿੱਕੀ ਨੇ ਪਕਾਉਣੀਆਂ ਨੇ, ਮੈਂ ਪਕਾਉਣੀਆਂ ਨੇ, ਵੇਲਾ ਹੋ ਗਿਆ। ਆਹੇ ਤੇ ਕਿੰਨੀਆਂ ਗੱਲਾਂ ਕਰ ਗਈ ਏ, ਇਹ ਤੇ ਜ਼ਬਾਨ ਹੀ ਬੜੀ ਏ।
ਉਹ ਭੈਣ ਜੀ ਜ਼ਿਆਦਾ ਚਿਰ ਨੀ ਗਾ ਹੋਇਆ ਆ, ਥੋੜੇ ਜਿਹੇ ਦਿਨ ਹੀ ਹੋਏ ਆ ਜੀ ਇਹਨਾਂ ਨੂੰ ਇਦਾਂ ਕਰਦੀਆਂ ਨੂੰ। ਨਹੀਂ ਕੰਮ ਸੈੱਟ ਆਉਂਦਾ ਤੇ ਮੈਂ ਫਿਰ ਆਪੋ ਆਪਣੀ ਪਕਾ ਕੇ ਤੇ ਖਾ ਲਿਆ ਕਰੋ। ਤੇ ਹੁਣ ਤੁਹਾਨੂੰ ਪਤਾ ਕਿਤੇ ਬਾਹਰ ਦਵਾਈ ਥੋੜੀ ਦਿੱਤੀ ਜਾਂਦੀ ਆਪਣੇ ਘਰ ਦੀ।
ਆਹੋ, ਇਹ ਤੇ ਗੱਲ ਹੈ, ਅੱਜ ਕੱਲ ਦੀਆਂ ਕਿੱਥੇ ਇੰਨਾ ਚਿਰ ਕੱਢਣ ਡਈਆਂ ਨੇ। ਇਹ ਤੇ ਭੜ ਫੜਾਈ ਬਣੇ ਨੇ, ਇਹ ਤਾਂ ਤੂੰ ਹੀ ਢੱਕਣ ਢੱਕ ਛੜੇ ਹਨ ਤੇ ਸਾਰਿਆਂ ਨੂੰ ਪਤਾ ਸੀ ਵੀ ਨੂੰਹਾਂ ਬੜੀਆਂ ਚੰਗੀਆਂ ਨੇ। ਹੁਣ ਉਹਨੇ ਆਪੇ ਹੀ ਆਣ ਕੇ ਆਪਣੇ ਪੋਲ ਖੋਲ ਲਏ ਨੇ। ਆਹੇ ਮੈਨੂੰ ਤਾਂ ਪਤਾ ਹੀ ਨਹੀਂ ਵੀ ਐਡੀ ਚਲਾਕਾਂ ਨੇ।
ਆ ਜਿਹੜੀਆਂ ਨਿੱਕੀਆਂ ਦੋਵੇਂ ਆ ਨਾ, ਇਹਨਾਂ ਨੂੰ ਚਲੂਣੇ ਬੜੇ ਲੜਦੇ ਸੀ, ਤੇ ਮੈਂ ਕਿਹਾ ਚੱਲ ਇਹਨਾਂ ਨੂੰ ਅੱਡ ਕਰ ਹੀ ਦੇਨੀ ਆ, ਥੋੜਾ ਜਿਹਾ ਚਿਰ ਵੇਖ ਲੈਨੀ ਆ, ਪਕਾ ਕੇ ਤੇ ਖਾ ਲੈਣ, ਭਲਾ ਇਹ ਕੀ ਕਰਦੀਆਂ ਆ। ਪਰ ਇਹ ਜਿੱਡੀ ਇਹਨਾਂ ਦੀ ਜ਼ਬਾਨ ਵਾ ਨਾ ਦੋਵਾਂ ਦੀ, ਮੈਨੂੰ ਜਾਪਦਾ ਕੰਮ ਇਕੱਠਾ ਨਹੀਂ ਹੋਣਾ, ਅੱਡੋ ਅੱਡ ਹੀ ਰਹਿਣਾ ਆ।
ਨੀ ਭੈਣ, ਜਿੰਨੀਆਂ ਨਿੱਕੀਆਂ ਨਾ ਓਨੀਆਂ ਹੀ ਤਿੱਖੀਆਂ ਨੀ, ਇਹਨਾਂ ਨੇ ਤੇ ਗੱਲ ਹੀ ਛੱਡ। ਚੱਲ ਕੀ ਕਰਨਾ ਫਿਰ ਭੈਣ ਮੇਰੀਏ, ਚੱਲ ਠੀਕ ਹੈ ਫਿਰ ਮੈਂ ਚੱਲਣੀ ਆ।
ਤੂੰ ਵੀ ਭੈਣਾ ਅੱਜ ਹੀ ਆਉਣਾ ਸੀ। ਆਹ ਸਾਰੇ ਪਰਦੇ ਖੋਲ ਕੇ ਘਰ ਦੇ ਰੱਖ ਦਿੱਤੇ ਆ, ਹੁਣ ਵੇਖੀਆਂ ਸਾਰੇ ਪਿੰਡ 'ਚ ਵਾਰਾਂ ਪੈ ਜਾਣੀਆਂ ਵਾ। ਸੱਚੀ ਮੈਂ ਨਹੀਂ ਚਾਹੁੰਦੀ ਵੀ ਇਦਾਂ ਹੋਵੇ। ਵਾਹਵਾ ਮੇਰਾ ਟੌਰ ਬਣਿਆ ਸੀ ਵੀ ਨੂੰਹਾਂ ਰੱਖੀਆਂ ਉਹਨੇ, ਆ ਸਾਰਾ ਹੀ ਕੰਮ ਖਰਾਬ ਆ ਸਗਾਤ ਨੇ ਕਰ ਦਿੱਤਾ ਹੀ ਆ ਕੇ।
ਕਿੱਡਾ ਪਖੰਡ ਫੜਿਆ ਇਹਨਾਂ ਨੂੰਹ ਸੱਸ ਨੇ, ਵੱਢਣ ਜੋਗੀਆਂ ਦੋਵੇਂ ਕਿਤੇ। ਹਾਂ, ਤੂੰ ਕੀ ਚੁੱਕੀ ਫਿਰਨ ਡਈ ਨੀ?
ਅੜੀਏ, ਸੂਟ ਬੜੀ ਰੀਝ ਨਾਲ ਸਵਾਇਆ ਵਾ।
ਹਾਏ, ਬੜਾ ਹੀ ਸੋਹਣਾ ਸੂਟ ਆ ਪ੍ਰੀਤ।
ਸੂਟ ਸੋਹਣਾ ਬੜਾ ਵਾ। ਹੁਣ ਟੇਲਰ ਕੋ ਜਿਹਦੇ ਕੋ ਸੂਟ ਸਵਾਇਆ ਨਾ, ਉਹਨੇ ਆਹ ਗੱਲ ਮੈਨੂੰ ਕਹਿ ਦਿੱਤੀ ਕਿ ਜੇ ਆਹ ਕਢਾਈ ਡਾਰਕ ਹੁੰਦੀ ਨਾ ਤੇ ਸੂਟ ਜ਼ਿਆਦਾ ਸੋਹਣਾ ਲੱਗਣਾ ਸੀ। ਉਹ ਤੇ ਮੇਰੇ ਮਨੋਂ ਹੀ ਚੁੱਕਿਆ ਗਿਆ ਸੂਟ।
ਨਹੀਂ, ਫਿੱਕੀ ਬੜੀ ਸੋਹਣੀ ਲੱਗਣ ਡਈ, ਵੇਖਾਂ ਸਿਲਵਰ ਕਲਰ ਦੀ ਕਢਾਈ ਆ ਤੇ ਫੱਬਣ ਹੀ ਬੜੀ ਡਈ ਆ।
ਨਹੀਂ ਨਹੀਂ, ਮੇਰਾ ਨਹੀਂ, ਮੈਨੂੰ ਨਹੀਂ ਹੁਣ ਚੰਗਾ ਨਹੀਂ ਲੱਗਣ ਡਿਆ, ਮੇਰਾ ਜੀਅ ਨਹੀਂ ਕਰਨ ਡਿਆ ਹੁਣ ਆਹ ਸੂਟ ਪਾਉਣ ਨੂੰ।
ਤੇ ਮਹਿੰਗਾ ਵੀ ਬੜਾ ਸੂਟ ਹੈ, ਤੇ ਹੁਣ ਕੀ ਕਰੇਂਗੀ ਫਿਰ?
ਹਾਏ, ਸੂਟ ਦੱਸਾਂ ਕਿੰਨੇ? 7000 ਦਾ ਤਿਆਰ ਹੋਇਆ ਸੀ। 7000 ਰੁਪਇਆ ਲੱਗ ਗਿਆ ਇਹਦੇ ਤੇ। ਪਰ ਆਹੀ ਬਸ ਕਢਾਈ ਤੋਂ ਨਾ ਉਹਨੇ ਜਿੱਦਾਂ ਮਨ ਨਹੀਂ ਚੁੱਕਿਆ ਜਾਂਦਾ ਜਦੋਂ ਕੋਈ ਕਹਿ ਦੇ, ਉਹ ਗੱਲ ਹੋਈ ਓ। ਮੈਂ ਕਹਿਣ ਡਈ ਆ ਜੇ ਤੈਨੂੰ ਪਸੰਦ ਤੇ ਤੂੰ ਰੱਖ ਲਾ, ਮੇਰਾ ਨਹੀਂ ਜੀ ਕਰਨ ਡਿਆ ਪਾਉਣ ਨੂੰ।
ਨਹੀਂ, ਸੂਟ ਤੇ ਬੜਾ ਸੋਹਣਾ ਵਾ ਤੇ ਨਿੰਦਣ ਵਾਲੀ ਤੇ ਕੋਈ ਗੱਲ ਹੀ ਨਹੀਂ ਇਹਦੇ 'ਚ।
ਤੇ ਚੱਲ ਕੋਈ ਨਹੀਂ, ਤੁਸੀਂ ਲੈ ਲਿਆ ਜਾਂ ਮੇਰੇ ਕੋਲ ਹੋਇਆ, ਗੱਲ ਤੇ ਇੱਕੋ ਹੀ ਆ ਨਾ।
ਆਹੋ ਚੱਲ ਠੀਕ ਆ, ਵੇਖ ਲੈ ਜੇ ਤੂੰ ਆਨੀ ਆ ਤੇ ਮੈਂ ਪਾ ਲਾਂਗੀ, ਮੇਚਾ ਤੇ ਇੱਕੋ ਹੀ ਸਾਡਾ ਦੋਵਾਂ ਦਾ।
ਕੋਈ ਨਹੀਂ, ਤੁਸੀਂ ਰੱਖ ਲਓ, ਕੋਈ ਗੱਲ ਨਹੀਂ, ਮੇਰੇ ਕੋਲ ਬੜੇ ਸੂਟ।
ਹੈ ਨਹੀਂ ਤੈਨੂੰ ਪਤਾ ਨਹੀਂ ਲੱਗਾ ਵੀ ਉਹ ਬੈਠੀ ਆ ਤੇ ਮੈਂ ਕੋਈ ਨਾ ਗੱਲ ਕਰਾਂ?
ਲੈ ਮੰਮੀ, ਮੈਨੂੰ ਕੀ ਪਤਾ ਵੀ ਜਾਂਦੇ ਨੂੰ ਉਹ ਬੈਠੀ ਆ।
ਨਹੀਂ, ਤੇਰੀਆਂ ਅੱਖਾਂ ਹੀ ਕਿ ਕੋਲ ਡੇਡੇ ਹੀ, ਤੈਨੂੰ ਨਹੀਂ ਪਤਾ ਲੱਗਾ? ਤੂੰ ਤਾਂ ਫੜ ਕੇ ਸਾਰੇ ਹੀ ਪਰਦੇ ਖੋਲ ਦਿੱਤੇ ਆ ਉਹਦੇ ਅੱਗੇ। ਦੋ ਟਿੱਕੀਆਂ ਹੀ ਪਕਾ ਕੇ ਖਾਣੀਆਂ ਤੇ ਚੁੱਪ ਕਰਕੇ ਖਾ ਲੈਂਦੀ ਓ।
ਮੰਮੀ, ਮੈਨੂੰ ਭੁੱਖ ਪਤਾ ਕਿੰਨੀ ਲੱਗੀ ਸੀ, ਤੇ ਜਦੋਂ ਮੈਨੂੰ ਭੁੱਖ ਲੱਗਦੀ ਆ ਨਾ, ਫਿਰ ਮੈਨੂੰ ਰੋਟੀਆਂ ਤੋਂ ਸਿਵਾ ਨਾ ਹੋਰ ਕੁਛ ਨਹੀਂ ਅੱਖਾਂ ਅੱਗੇ ਲੱਭਦਾ।
ਤੇ ਫਿਰ ਚੁੱਲ੍ਹਾ ਬਣਾ ਲਾ ਵੱਖਰਾ ਤੇ ਪਕਾ ਲਿਆ ਕਰ ਤੇ ਖਾ ਲਿਆ ਕਰ। ਇੰਨਾ ਰੌਲਾ ਕੀ ਪਾਉਣ ਦੀ ਲੋੜ ਸੀ ਤੈਨੂੰ?
ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਕਮਾਈ ਇਕੱਲੀ ਤੁਹਾਡੀ ਨਹੀਂ ਆ, ਮੇਰੇ ਬੰਦੇ ਦੀ ਵੀ ਕਮਾਈ ਹੈਗੀ ਆ। ਤੇ ਮੈਂ ਨਵੀਂ ਸਵੀਂ ਰਸੋਈ ਵਧੀਆ ਛੱਡ ਕੇ ਤੇ ਮੈਂ ਕਿਉਂ ਚੁੱਲ੍ਹੇ ਤੇ ਫੂਕਾਂ ਮਾਰਦੀ ਫਿਰਾਂ?
ਜਦੋਂ ਦੀ ਤੂੰ ਆਈ ਆ ਨਾ, ਐਦਾਂ ਹੀ ਘਰ ਤੇ ਤੂੰ ਫੜ ਕੇ ਐਦਾਂ ਹੀ ਕਰ ਦਿੱਤਾ। ਮੈਂ ਤਾਂ ਆਖਿਆ ਉਹ ਪੁਆੜੇ ਦੀ ਜੜ ਆ, ਪਰ ਸਾਰਿਆਂ ਦਾ ਸਿਰਾ ਤੂੰ ਆ।
ਅੱਛਾ, ਮੈਂ ਇਦਾਂ ਘਰ ਕੀਤਾ ਵਾ, ਓਦਾਂ ਭਲਾ ਘਰ ਇਦਾਂ ਹੁੰਦੇ ਆ? ਅਸੀਂ ਹੁਣ ਆਪਣੇ ਆਪਣੇ ਘਰ 'ਚ ਅਸੀਂ ਘਰ ਨਹੀਂ ਪਾਉਣੇ ਹੈਗੇ? ਇੱਕੋ ਥਾਂ ਤੇ ਅਸੀਂ ਬੱਝੀਆਂ ਰਹਿਣਾ ਵਾ।
ਘਰ ਪਾਉਣੇ ਸੀ ਨਾ, ਉਹ ਅਜੇ ਵੱਖਰੀ ਗੱਲ ਸੀ। ਤੂੰ ਤਾਂ ਕਿਤੇ ਉਹਦੇ ਸਾਡੇ ਸਾਹਮਣੇ ਕੋਈ ਕਮੀ ਨਹੀਂ ਛੱਡੀ। ਜਿਹੜੀ ਗੱਲ ਨਹੀਂ ਕਰਨ ਵਾਲੀ ਤੂੰ ਉਹ ਵੀ ਕਰ ਦਿੱਤੀ ਆ। ਮੈਂ ਤਾਂ ਆਪਣਾ ਟੋਰ ਟੱਪਾ ਬਣਾਇਆ ਸੀ, ਘਰ ਦਾ ਢੱਕ ਟਕਾ ਕੀਤਾ ਸੀ ਵੀ ਕਿਸੇ ਨੂੰ ਬਾਹਰ ਪਤਾ ਨਾ ਲੱਗ ਜੇ।
ਅੱਛਾ, ਉਹਦੀਆਂ ਨੂੰਹਾਂ ਨਹੀਂ ਹੈਗੀਆਂ? ਉਹਦੇ ਘਰ ਭਲਾ ਅੱਡ ਨਹੀਂ ਹੋਣਾ ਕਿਸੇ ਨੇ?
ਉਹ ਨਾਲੇ ਦੀਦੀ, ਮੰਮੀ ਸਾਰੀ ਉਮਰ ਤੇ ਨਹੀਂ ਨਾ ਢੱਕ ਟਕਾ ਰਹਿਣਾ ਵੀ, ਨਾਲੇ ਝੂਠੇ ਪਰਦੇ ਨਾ ਪਾਇਆ ਕਰੋ। ਜੋ ਕੁਝ ਹੋਣ ਡਿਆ ਸਾਰੀ ਦੁਨੀਆ ਨੂੰ ਪਤਾ, ਦੁਨੀਆ ਕਿਹੜੀ ਵੱਖ ਹੁੰਦੀ ਨਹੀਂ ਆਉਣ ਡਈ।
ਮੈਂ ਇਹ ਸੋਚਿਆ ਸੀ ਵੀ ਥੋੜਾ ਚਿਰ ਅੱਡ ਕਰਕੇ ਤੇ ਤੁਹਾਨੂੰ ਇਕੱਠਿਆਂ ਕਰ ਦਾਂਗੀ, ਪਰ ਤੁਹਾਡੀ ਨੀਤ ਹੈ ਹੀ ਨਹੀਂ ਇਕੱਠਿਆਂ ਹੋਣ ਦੀ।
ਆਹ ਸੁਪਨਾ ਨਾ ਤੁਸੀਂ ਭੁੱਲ ਹੀ ਜਾਓ, ਅਸੀਂ ਨਹੀਂ ਆਇਆ ਇਕੱਠੀਆਂ ਹੋਣ ਵਾਲੀਆਂ ਹੈਗੀਆਂ। ਅਸੀਂ ਕਈ ਸੁਪਨੇ ਲੈ ਲਏ, ਅਸੀਂ ਘਰ ਬਾਰ ਬਣਾਵਾਂਗੇ ਆਪਣੇ ਵਧੀਆ ਤਰੀਕੇ ਨਾਲ, ਤੇ ਤੁਸੀਂ ਸਾਨੂੰ ਇਕੱਠਿਆਂ ਕਰਨ ਨੂੰ ਫਿਰਨ ਡੇ ਹੋ।
ਮੰਮੀ, ਗੱਲ ਦਾ ਗੁੱਸਾ ਨਾ ਕਰਿਓ, ਆਪਾਂ ਨਹੀਂ ਜੀ ਇਕੱਠੇ ਹੋਣਾ ਹੁਣ, ਠੀਕ ਆ ਨਾ?
ਆਹੋ, ਤੁਸੀਂ ਤੇ ਪੱਕੀਆਂ ਜਿਹੜੀਆਂ ਗੰਢਾਂ ਬੰਨ ਲੀਆਂ ਵਾ ਵੀ ਅਸੀਂ ਅੱਡ ਹੀ ਰਹਿਣਾ, ਇਕੱਠੀਆਂ ਨਹੀਂ ਹੋਣਾ, ਤੇ ਖਸਮਾਂ ਦਾ ਸਿਰ ਖਾਵੋ, ਹੋ ਜਾਓ, ਚੁੱਕੋ ਆਪੋ ਆਪਣੀਆਂ ਜ਼ਿੰਮੇਵਾਰੀਆਂ। ਕੁਛ ਨਹੀਂ ਅੱਜ ਤੋਂ ਮੈਂ ਗਾਂਹ ਲਿਆ ਕੇ ਦੇਣਾ।
ਤੇ ਆਪਾਂ ਕਦੋਂ ਤੁਹਾਨੂੰ ਕਿਹਾ ਸਾਨੂੰ ਕੁਛ ਲਿਆ ਕੇ ਦਿਓ? ਆਹ ਵੇਖ ਲਓ ਆਪਣੇ ਸਿਰ ਤੇ ਨਾ ਵੇਖੋ ਸੂਟ 7000 ਦਾ ਸੂਟ ਆ ਜਿਹੜਾ, ਮਤਲਬ ਕਿ ਆਹ ਵੇਖੋ ਕੀ ਪਾਇਆ ਵਾ, 200 250 ਵਾਲਾ ਸੂਟ ਨਹੀਂ ਆ। ਲੀਰਾਂ ਸੀ।
ਆਹੋ ਕੇ ਇਹ 200 250 ਵਾਲਾ ਵਾ। ਪਾ ਭਲਾ, ਮੈਂ ਤੈਨੂੰ ਗਾਂਹ ਗਾਂਹ ਵੇਖੂਗੀ ਕਿੰਨੇ ਕੁ 7-7 ਹਜ਼ਾਰ ਵਾਲੇ ਪਾਉਣੀ ਆ।
ਉਹ ਵੇਖੋ ਤੇ ਸਹੀ, ਵੇਖੋ ਅੰਦਰ ਵੀ ਕਿੰਨੇ ਲਿਆ ਕੇ ਰੱਖੇ ਆ।
ਮੈਂ ਵੀ ਵਧੀਆ ਆਪਣੇ ਸਿਰ ਤੇ ਵਧੀਆ ਖਾਣ ਪੀਣ ਡਈ ਆ, ਉਦਾਂ ਦੀਆਂ ਸੁੱਕੀਆਂ ਰੋਟੀਆਂ ਨਹੀਂ ਖਾਣ ਡਈ, ਕਦੀ ਬਰਗਰ, ਕਦੀ ਕੁਛ, ਕਦੀ ਕੁਛ ਖਾਣ ਡਈ ਆ।
ਇੱਕ ਜਾਣੀ ਖਾਈ ਪੀ ਜਾਇਓ ਤੇ ਇੱਕ ਜਾਣੀ ਸੂਟ ਪਾਈ ਜਾਵੇ। ਮੈਂ ਵੇਖੂੰਗੀ ਜਿੱਦਾਂ ਕੋ ਬਣਾ ਕੇ ਬਵੋਗੀਆਂ, ਕੱਖਾਂ ਦੀ ਕੁੱਲੀ 'ਚ ਬਹਿੰਦੀਆਂ ਹੁੰਦੀਆਂ ਤੁਹਾਡੇ ਵਰਗੀਆਂ।
ਮੰਮੀ, ਮੇਰੀ ਗੱਲ ਸੁਣੋ, ਜ਼ਮੀਨ ਜਾਇਦਾਦ ਨਾ ਹਿੱਕ ਤੇ ਰੱਖ ਕੇ ਨਹੀਂ ਨਾਲ ਲੈ ਜਾਣਾ, ਮਰ ਹੀ ਜਾਣਾ ਕਿਸੇ ਨਾ ਕਿਸੇ ਦਿਨ ਨੂੰ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਆ।
ਆਹੋ, ਮਰ ਜਾਣਾ ਤੇ ਫਿਰ ਖਾ ਪੀ ਕੇ ਸਾਰਾ ਕੁਝ ਤੇ ਮੁਕਾ ਦੋ। ਚੰਗਾ, ਅਸੀਂ ਨਿਆਣੇ ਆ ਜਿੰਨਾ ਜ਼ਿਆਦਾ ਬਣਾਈ ਆ।
ਆਹ ਤੇ ਇੱਕੋ ਹੀ ਤੇ ਜ਼ਿੰਦਗੀ ਆ, ਖਾ ਪੀ ਕੇ ਜੇ ਟੌਰ ਨਾ ਐਸ਼ ਨਾ ਕਰੋ ਤੇ ਕੀ ਫਾਇਦਾ?
ਹੋਰ ਕੀ।
ਨਹੀਂ, ਤੁਸੀਂ ਤੇ ਨੀਤ ਹੀ ਇਹੋ ਰੱਖੀ ਆ ਵੀ ਖਾਣਾ ਪੀਣਾ ਹੀ ਆ, ਵੀ ਖਾ ਪੀ ਕੇ ਤੇ ਚੱਲ ਮੇਰੇ ਭਾਈ, ਕੁਛ ਨਹੀਂ ਹਾਲ ਤੁਹਾਡਾ ਦੋਵਾਂ ਜਾਣੀਆਂ ਦਾ।
ਦੱਸ।
ਆਹੋ, ਨਹੀਂ ਸਾਡਾ ਨਹੀਂ ਕੋਈ ਹਾਲ ਹੈਗਾ।
ਐਡੀਆਂ ਨਿਰਦੱਲੀਆਂ ਜੇ ਨਾ ਤੁਸੀਂ ਤੇ ਉਹ ਇੱਕੋ ਹੀ ਉਹ ਵਿੱਚ ਚੱਜ ਦੀ, ਉਹ ਹੀ ਸਿਆਣੀ, ਉਹਨੂੰ ਸਾਰਾ ਹੀ ਪਤਾ ਹੀ ਉਹ।
ਤੇ ਚੱਲ ਕੋਈ ਨਹੀਂ, ਆਪਾਂ ਵੀ ਵੇਖ ਲੈਨੇ ਜਿਹੜੀ ਉਹ ਤੁਹਾਡੀ ਬਹੁਤੀ ਸਿਆਣੀ ਆ ਨਾ, ਕਿੰਨੇ ਕ ਮਹਿਲ ਇੱਥੇ ਪਾ ਲੈਂਦੀ ਆ ਤੇ ਕਿੰਨੀਆਂ ਕ ਗੱਡੀਆਂ ਖੜੀਆਂ ਕਰ ਲੈਂਦੀ ਆ।
ਮੈਂ ਕਿਹਾ ਵੀ ਦੱਸੇਗੀ ਤੁਹਾਨੂੰ ਮਹਿਲ ਪਾ ਕੇ, ਤੁਹਾਡੇ ਵਰਗੀਆਂ ਰਹਿ ਜਾਣਾ ਇਹੋ ਕੰਮ ਹੀ ਕਰਨ ਜੋਗੀਆਂ। ਫੇਰ ਤੂੰ ਸੜਿਆ ਕਰਨਾ ਵਾ ਕਿ ਉਹਨੇ ਮਹਿਲ ਪਾ ਲਏ ਆ।
ਉਹ ਮੰਮੀ, ਇੰਨੀ ਕੁ ਕਮਾਈ ਦੇ ਨਾਲ ਸਿਰਫ ਆ ਮਾੜੇ ਮੋਟੇ ਖਰਚੇ ਚੱਲਦੇ ਹੁੰਦੇ, ਮਹਿਲ ਮੂਲ ਨਹੀਂ ਬਣਦੇ ਹੁੰਦੇ। ਤੇ ਤੁਸੀਂ ਆਨੇ ਕਿ ਇੰਨੀ ਇੰਨੀ ਕਮਾਈ ਦੇ ਵਿੱਚ ਵੀ ਸਾਂਭੀ ਜਾਓ, ਸਾਂਭੀ ਜਾਓ, ਸਾਡੇ ਕੋਲ ਨਹੀਂ ਜੇ ਇਹ ਕੰਮ ਹੁੰਦੇ।
ਆਹ ਤੇ ਇੰਨੇ ਨਹੀਂ ਸਾਂਭੀ ਆ, ਇੰਨੇ ਨਹੀਂ ਸਾਂਭ ਕੇ ਨਾ ਤੇ ਇੰਨੀ ਕੀਤੀ ਆ।
ਤੇ ਤਾਂ ਕਿਹੜੇ ਗਾੜੀ ਬੜੇ ਮਰੱਬੇ ਆ।
ਚੱਲ ਮੰਮੀ, ਬੱਸ ਕਰੋ ਹੁਣ, ਐਵੇਂ ਨਾ ਲੜਾਈਆਂ ਕਰੀ ਜਾਓ।
ਨਹੀਂ, ਮਰੱਬਿਆਂ ਤੋਂ ਬਿਨਾਂ ਬੈਠੀ ਆ ਤੂੰ।
ਅੱਗੇ ਭੁੱਖ ਬੜੀ ਲੱਗੀ ਆ ਤੇ ਉੱਤੋਂ ਹੋਰ ਲੜ ਲੜ ਕੇ ਤੇ ਸਗੋਂ ਆਹ ਤਾਂ ਨਜ਼ਾਰੇ ਲੈਣ ਆਏ ਆ, ਨਜ਼ਾਰੇ ਲੈਨੇ ਆ।
ਖਾਈ ਪੀ ਜਾਓ, ਨਜ਼ਾਰੇ ਲਓ ਚੰਗਾ।
ਹੋਰ ਕੀ।
ਐਵੇਂ ਹੀ ਸਵੇਰੇ ਸਵੇਰੇ ਮੱਥਾ ਲਾ ਲਿਆ ਮਾਤਾ ਨੇ ਤੇ ਸਾਰੀ ਦਿਹਾੜੀ ਪਤਾ ਨਹੀਂ ਕਿੱਦਾਂ ਲੰਘਣੀ ਆ।
ਇਹ ਜਿੰਨਾ ਤੱਕ ਘਰ ਨਾ ਨਾ ਵੱਖ ਹੋਏ, ਓਨਾ ਤੱਕ ਨਹੀਂ ਗੱਲ ਬਣਨੀ ਹੈਗੀ। ਇਹ ਸੜਦੇ ਆ ਹੁਣ ਸਾਡੇ ਤੋਂ।
ਆਹੋ, ਟੌਰ ਦਾ ਖਾਣੇ ਪੀਣੇ ਐਸ਼ ਕਰਦੇ ਆ ਨਾ, ਤੇ ਉਹ ਹੁਣ ਪਚਣ ਨਹੀਂ ਡਈ ਇਹਨਾਂ ਨੂੰ ਵੀ ਇਹ ਅਸੀਂ ਕਿਉਂ ਸੁੱਕੀਆਂ ਖਾਂਦੇ ਆ ਤੇ ਇਹ ਕਿਉਂ ਵਧੀਆ ਖਾਣ ਡੇ ਪੀਣ ਡੇ ਆ। ਤੇ
ਜੇ ਤੇ ਆਪਾਂ ਆਪਣੇ ਗਲੋਂ ਲੜਾਈ ਲਾਉਣੀ ਆ ਨਾ, ਤੇ ਜਿੱਦਾਂ ਆਪਾਂ ਵੱਖ ਹੋਈਆਂ ਨਾ, ਇਦਾਂ ਹੀ ਆਪਣੇ ਨਾਲ ਦਿਆਂ ਨੂੰ ਕਹਿ ਕੇ ਨਾ ਵੱਖਰੇ ਵੱਖਰੇ ਘਰ ਬਣਾਈਏ। ਮੈਂ ਤੇ ਸੋਚਣ ਡਈ ਆ, ਉਹ ਜਿਹੜਾ ਸਬਜ਼ੀ ਵਾਲਾ ਥਾਂ ਵਾ ਨਾ, ਉੱਥੇ ਆਪਾਂ ਘਰ ਬਣਾ ਲੈਣਾ ਵਾ।
ਗੱਲ ਤੇ ਤੇਰੀ ਠੀਕ ਆ, ਐਦਾਂ ਦੇ ਇਹਨਾਂ ਦੀ ਕਿਚ ਕਿਚ ਨਹੀਂ ਮੁੱਕਦੀ ਰੋਜ਼ ਦਿਹਾੜੀ। ਚਲ ਉੱਥੇ ਬਾਹਰ ਘਰ ਬਣਾਵਾਂਗੇ, ਨਾਲ ਦੋ ਸਾਹਮਣੇ ਦੁਕਾਨਾਂ ਵੀ ਪੈ ਜਾਣਗੀਆਂ, ਨਾਲ ਸਾਨੂੰ ਕਿਰਾਇਆ ਆਇਆ ਕਰੇਗਾ ਤੇ ਨਾਲੇ ਸੜਕ ਤੇ।
ਉਹ ਭੈਣੇ, ਉੱਥੇ ਮੇਰਾ ਕੱਲੀ ਦਾ ਹੀ ਘਰ ਬਣਨਾ ਵਾ, ਤੇਰਾ ਨਹੀਂ।
ਤੇ ਮੈਂ ਕਿੱਥੇ ਜਾਣਾ?
ਤੇ ਤੂੰ ਆਪਣੀ ਇੱਧਰ ਹਵੇਲੀ ਵੱਲ ਬਣਾ ਲਈ ਨਾ।
ਤੇ ਤੂੰ ਬਣਾਈ ਹਵੇਲੀ, ਮੈਂ ਉੱਥੇ ਸੜਕ ਤੇ ਜਾਵਾਂਗੀ ਨਾ। ਚਲਾਕ ਤੇ ਬੜੀ ਆ ਤੂੰ।
ਮੇਰੀ ਗੱਲ ਸੁਣੋ ਹਾਂ, ਚਲਾਕ ਮੈਂ ਕਾਹਤੋਂ ਹੋਈ?
ਆਪ ਤੂੰ ਸੜਕ ਤੇ ਥਾਂ ਮੱਲਣ ਡਈ ਆ, ਵਿੱਚ ਰਸਤੇ ਤੇ ਮੇਰਾ ਘਰ ਬਣ ਜੇ ਤੇ ਮੈਨੂੰ ਇੱਕ ਨੁੱਕਰ ਚ ਵਾੜਨ ਡਈ ਆ।
ਤੇ ਇਹ ਥਾਂ ਵੀ ਜ਼ਿਆਦਾ ਵਾ, ਉਹ ਥਾਂ ਵੀ ਤੇ ਥੋੜਾ ਹੀ ਆ।
ਤੂੰ ਵੀ ਜ਼ਿਆਦਾ ਥਾਂ ਲੈ ਲਾ।
ਉਹ ਨਹੀਂ ਨਹੀਂ, ਮੈਂ ਛੋਟਾ ਜਿਹਾ ਘਰ ਬਣਾਉਣਾ, ਮੈਂ ਇੰਨਾ ਵੱਡਾ ਘਰ ਨਹੀਂ ਬਣਾਉਣਾ ਹੈਗਾ ਵੀ। ਹਾਂ,
ਅੱਛਾ, ਤੇ ਮੇਰੇ ਬੜੇ ਚਾਰ ਪੰਜ ਜੀ ਆ ਨਾ, ਅਸੀਂ ਵੀ ਦੋ ਜਾਣੇ ਹੀ ਆ।
ਨਹੀਂ, ਚਲਾਕ ਤੂੰ ਬੜੀ ਆ। ਉਂਝ ਵੀ ਮੈਂ ਤੈਨੂੰ ਤੇ ਨਾਲੇ ਕਹਿਣ ਡਈ ਸੀ ਕਿ ਚੱਲ ਸੂਟ ਰੱਖ ਲਾ, ਸੂਟ ਰੱਖ ਲਾ, ਤੈਨੂੰ ਤੇ ਕੀਤੀ ਕਤਰਾਈ ਦੀ ਕਿਸੇ ਦੀ ਫਿਕਰ ਹੀ ਨਹੀਂ ਹੈਗੀ ਵੀ।
ਅੱਛਾ, ਤੂੰ ਸੂਟ ਦੇ ਬਦਲੇ ਤੂੰ ਘਰ ਮੱਲ ਕੇ ਬਹਿ ਜਾਏਂਗੀ ਵੀ ਉੱਥੇ ਸੜਕ ਤੋਂ ਥਾਂ ਲੈ ਲਾ ਮੈਂ? ਇੱਕ ਸੂਟ ਦੇ ਕੇ ਤੇ ਤੂੰ ਆਖੇਂਗੀ ਵੀ ਹੁਣ ਸੜਕ ਤੇ ਥਾਂ ਮੈਂ ਲੈ ਲਾ, ਤੈਨੂੰ ਇੱਧਰ ਖੁੱਸ ਦੇ ਦਾਂ।
ਮੈਂ ਸੂਟ ਕਰਕੇ ਨਹੀਂ ਸੀ ਕਹਿਣ ਡਈ, ਮੈਨੂੰ ਇਹ ਸੀ ਕਿ ਚੱਲ ਕੋਈ ਗੱਲ ਨਹੀਂ, ਮੈਂ ਆਪਣੀ ਭੈਣ ਨੂੰ ਸੂਟ ਵਧੀਆ ਦੇ ਦਿੰਦੀ ਆ, ਪਰ ਤੈਨੂੰ ਤੇ ਕੀਤੀ ਕਤਰਾਈ ਦੀ ਮਾਸਾ ਕਦਰ ਹੀ ਨਹੀਂ ਹੈਗੀ ਵੀ।
ਹਾਂ, ਅੱਛਾ,
ਘਰ ਤੇ ਬਣਾਉਣਾ ਮੈਂ ਉੱਥੇ, ਕਿਤੇ ਐਵੇਂ ਸੁਪਨਾ ਨਾ ਸੋਚ ਲਈ, ਜਿਹੜੀਆਂ ਅੱਖਾਂ ਨਾਲ ਸੁਪਨੇ ਵੇਹਨੀ ਆ ਨਾ, ਤੇ ਸੁਪਨੇ ਮੈਂ ਤੇਰੀ ਅੱਖਾਂ ਕੱਢ ਦੇਣੀਆਂ ਈ ਓ।
ਨੀ ਉਂਗਲ ਆਪਣੀ ਥਾਂ ਰੱਖ, ਵੇਖ ਲਾਂਗੀ ਮੈਂ।
ਠੀਕ ਆ, ਮੈਂ ਤੇਰੇ ਨਾਲ ਰਲ ਕੇ ਰਹਿਨੀ ਆ।
ਉਹ ਜਾ ਜਾ, ਸਾਂਭ ਆਪਣਾ ਸੂਟ, ਮੈਂ ਵੇਖ ਲਾਂਗੀ ਵੀ ਘਰ ਕਿੱਥੇ ਬਣਾਉਣਾ ਵਾ। ਲੱਗੀ ਏ ਮੈਨੂੰ ਗੱਲਾਂ ਚ ਲਾ।
ਤੈਨੂੰ ਮੈਂ ਫੇਰ ਕਹਿਤਾ ਹੀ ਆ, ਕਿਤੇ ਉਹਦਾ ਸੁਪਨਾ ਨਾ ਸੋਚ ਲਈ।
ਮੈਂ ਕਿਹਾ ਵੀ ਤੂੰ ਚੁੱਪ ਕਰਕੇ ਅੰਦਰ ਵੜ ਜਾ, ਤੈਨੂੰ ਦੱਸਾਂਗੀ ਘਰ ਕਿੱਥੇ ਬਣਾਉਣਾ ਕਿੱਥੇ ਨਹੀਂ।
ਚਲਾਕ ਤੂੰ ਬੜੀ ਆ। ਆਹੋ,
ਮੈਨੂੰ ਗੱਲਾਂ ਚ ਲਾ ਕੇ ਨਾ ਦੇ ਕੇ ਅੰਤਰਾ ਆ ਸੂਟ ਲੀਰਾਂ ਜੀਆਂ ਦੋ ਤੇ ਕਿੱਡੀ ਥਾਂ ਦੀ ਮੱਲ ਮਾਰਨ ਡਈ ਆ ਵੀ ਮੈਂ ਸੜਕ ਤੇ ਚਲ ਜਾ। ਸੜਕ ਤੇ ਤੈਨੂੰ ਮੈਂ ਘੱਲਣੀ ਚੰਗੀ ਤਰ੍ਹਾਂ ਹੀ।
ਤੇ ਮੈਂ ਵੀ ਨਹੀਂ ਏਦਾਂ ਦੇਣ ਵਾਲੀ ਨਾ ਸੂਟ ਤੈਨੂੰ।
ਸੂਟ ਬਹੁਤ ਕਿਤੇ ਲੱਖਾਂ ਦਾ ਸੂਟ ਆ ਨਾ, ਇੱਕ ਟਾਕੀ ਦੇ ਕੇ ਤੇ ਉਹਦੇ ਬਦਲੇ ਥਾਂ ਲੈਣ ਡਈ ਆ।
ਚੁੱਪ ਕਰਕੇ ਬਹਿ ਜਾ, ਕੋਈ ਨਹੀਂ, ਆਉਂਦੀ ਆ ਨਾ ਵਿੱਕੀ ਤੇ ਮੈਂ ਆਪੇ ਗੱਲ ਕਰ ਲੂੰਗੀ।
ਮੈਂ ਵੀ ਗੱਲ ਕਰ ਲਾਂਗੀ, ਕੋਈ ਗੱਲ ਨਹੀਂ, ਵੇਖ ਲਾਂਗੇ ਵੀ ਕਿਹੜਾ ਥਾਂ ਕਿਹਨੂੰ ਮਿਲਦਾ ਵਾ। ਤੂੰ ਮਿਸਣੀ ਜੀ ਅੰਦਰੇ ਵੜ ਕੇ ਤੇ ਸੂਟ ਦੇ ਬਦਲੇ ਥਾਂ ਦੀ ਮੱਲ ਮਾਰਨ ਫਿਰਨ ਡਈ ਆ।
ਨਹੀਂ, ਮੈਨੂੰ ਤੇ ਬੜੀ ਛੇਤੀ ਮਿਸਰੀ ਕਹਿਤਾ ਈ, ਆਪ ਤੂੰ ਘੱਟ ਚਲਾਕ ਆ, ਅੰਦਰ ਵੜ ਵੜ ਕੇ ਚੋਰੀ ਚੋਰੀ ਚੀਜ਼ਾਂ ਖਾਨੀ ਆ।
ਨਹੀਂ ਮੈਨੂੰ ਤੇ ਚੋਰੀ ਚੋਰੀ ਕਹਿੰਦੀ ਚੀਜ਼ਾਂ ਖਾਣੀ ਤੇ ਆਪ ਤੂੰ ਗੁੱਟ ਫੜ ਕੇ ਬਹਿ ਗਈ ਆ ਬਹਾਨੇ ਨਾਲ ਹੀ। ਹਾਂ, ਤੇ ਉੱਤੋਂ ਮੇਰੇ ਕੋਲ ਪਰੌਂਠੇ ਖਾਈ ਜਾਂਦੀ ਆ ਬਹਾਨੇ ਨਾਲ ਵੀ ਦੀਦੀ ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ।
ਬੜੇ ਪਰੌਂਠੇ ਪਕਾਤੇ, ਦੋ ਪਰੌਂਠੇ ਨਹੀਂ ਦਿੱਤੇ ਹੈਗੇ।
ਮੈਨੂੰ ਅੱਜ ਪਤਾ ਲੱਗਾ ਵੀ ਆਹ ਜਿਹੜੇ ਤੇ ਪਰੌਂਠੇ ਮੰਗਦੀ ਆ ਨਾ, ਇਹ ਥਾਂ ਦੇ ਚੱਕਰ ਹੀ ਸਾਰੇ।
ਉਹ ਜਾ ਜਾ,
ਧਿਆਨ ਅੱਖ ਤੇ ਤੇਰੀ ਥਾਂ ਤੇ ਸੀ ਵੀ ਮੈਂ ਉੱਥੇ ਸੜਕ ਤੇ ਥਾਂ ਲੈ ਲਾਂ।
ਉਹ ਜਾ ਕੇ ਨਾ ਆਪਣੇ ਕਮਰੇ 'ਚ ਬਹਿ ਜਾ।
ਉਹ ਤੂੰ ਵੀ ਬਹਿ ਜਾ, ਮੈਂ ਬਹਿ ਜਾਂਦੀ ਆ।
ਆਹੋ, ਵੇਖੀ ਆਣ ਕੇ ਤੇਰੇ ਘਰ ਵਾਲੇ ਨੇ ਉਸ ਵੇਲੇ ਲੱਤਾਂ ਘੁੱਟਣ ਡੈ ਆਪਣੀਆਂ।
ਤੇ ਤੇਰੇ ਨਾ ਆਪਣੇ ਦੀ ਗੱਲ ਕਰ,
ਉਹ ਚੁੱਪ ਕਰ ਜਾ, ਕਿਤੇ ਮੇਰੇ ਨਾਲ ਇਹ ਨਾ ਹੋਵੇ ਕਿ ਇੱਥੇ ਲੜਾਈ ਪੈ ਜੇ।
ਤੂੰ ਪਹਿਲਾਂ ਕਰ ਹੀ ਲੈ ਲੜਾਈ, ਤੈਨੂੰ ਮੈਂ ਥਾਂ ਦੇ ਹੀ ਲਵਾਂ ਪਹਿਲਾਂ।
ਥਾਂ ਤੇ ਮੈਂ ਵੀ ਨਹੀਂ ਛੱਡਦੀ, ਭਾਵੇਂ ਜੋ ਮਰਜ਼ੀ ਹੋ ਜੇ। ਇੱਟ ਤੇ ਲਖੀਰ ਆ, ਜੇ ਤੈਨੂੰ ਥਾਂ ਮਿਲ ਜੂਗਾ।
ਚੱਲ ਵੇਖ ਲਾਂਗੇ।
ਉਹ ਜਾ ਜਾ, ਮੈਂ ਤੇਰੇ ਨਾਲ ਮੂੰਹ ਨਾਲ ਮੱਥਾ ਹੀ ਨਹੀਂ ਲਾਉਣਾ ਚਾਹੁੰਦੀ।
ਕੋਈ ਗੱਲ ਨਹੀਂ, ਨਾ ਲਾ, ਮੈਂ ਵੀ ਨਹੀਂ ਤੇਰੇ ਨਾਲ ਲਾਉਣਾ ਚਾਹੁੰਦੀ ਐਡੀ ਤੂੰ ਕਿਤੇ।
ਆਹ।
ਹਾਂ, ਕੋਈ ਹੱਲ ਨਹੀਂ ਇਹਨਾਂ ਦਾ, ਕਿੱਦਾਂ ਆਪਸ ਵਿੱਚ ਡਈਆਂ ਵਾਂ, ਆਪਸ ਵਿੱਚ ਹੀ ਲੜੀ ਜਾਂਦੀਆਂ ਹੈ। ਇਹਨਾਂ ਦੇ ਦਿਮਾਗ ਖਰਾਬ, ਕਦੀ ਇਹ ਪਾਰਟੀ ਬਣਾ ਲੈਂਦੀਆਂ, ਕਦੀ ਇਹਨਾਂ ਦੀ ਸੁਲ੍ਹਾ ਬੜੀ ਹੁੰਦੀ ਹੈ ਇੱਕ ਦੂਜੀ ਦੇ ਨਾਲ, ਇੰਨੀਆਂ ਘਿਓ ਖਿਚੜੀ ਹੋ ਜਾਂਦੀਆਂ, ਪਤਾ ਹੀ ਨਹੀਂ ਲੱਗਦਾ। ਤੇ ਹੁਣ ਵੇਖ ਕਿੱਦਾਂ ਇੱਕ ਦੂਜੀ ਨੂੰ ਬੋਲਣ ਡਈਆਂ ਓ। ਇਹਨਾਂ ਦਾ ਤੇ ਕੋਈ ਹਾਲ ਨਹੀਂ ਆ। ਪਹਿਲਾਂ ਮੰਮੀ ਦੇ ਨਾਲ ਲੜ ਕੇ ਆਈਆਂ ਵਾਂ, ਮੰਮੀ ਦੇ ਨਾਲ ਇਹਨਾਂ ਨੇ ਕਿੰਨਾ ਬੋਲ ਬੁਲਾਰਾ ਕੀਤਾ। ਉਹੋ ਜਿਹੇ ਮੰਮੀ ਆ ਜਿਹੜੇ ਇਹਨਾਂ ਨਾਲ ਮੱਥਾ ਲਾਉਂਦੇ ਰਹਿੰਦੇ ਆ। ਮੰਮੀ ਨੂੰ ਜਾ ਕੇ ਕਹਿੰਦੀ ਆ ਕਿ ਨਾ ਇਹਨਾਂ ਨੂੰ ਛੇੜਿਆ ਕਰ, ਇਹ ਤੇ ਹੈ ਹੀ ਮੋਟੇ ਦਿਮਾਗ ਦੀਆਂ ਵਾ, ਇਹਨਾਂ ਦਾ ਕੋਈ ਹੈਗਾ ਦੀਨ ਧਰਮ? ਇੱਕ ਦੂਜੀ ਦੇ ਨਾਲ ਲੜੀ ਜਾਂਦੀਆਂ, ਇੱਕ ਦੂਜੀ ਨੂੰ ਗੱਲਾਂ ਕਰੀ ਜਾਂਦੀਆਂ ਵੱਧ ਘੱਟ।
ਅੱਜ ਨਾ ਸਵੇਰ ਦਾ ਮੇਰੇ ਵਾਸਤੇ ਦਿਨ ਨਹੀਂ ਚੰਗਾ ਚੜਿਆ। ਪਹਿਲਾਂ ਤਾਂ ਮੰਮੀ ਨੇ ਮੂਡ ਖਰਾਬ ਕਰਤਾ, ਬਾਅਦ ਵਿੱਚ ਆਹ ਖੜਦੁੰਬੀ ਜੀ ਹੈ ਨਾ ਇੱਕ, ਐਡੀ ਇਹਨੇ ਜਾਨ ਦੁਖੀ ਕੀਤੀ ਹੈ ਨਾ, ਕੋਈ ਹਾਲ ਨਹੀਂ ਇਹਦਾ। ਹੁਣ ਤੇ ਮੈਨੂੰ ਨਾ ਭੁੱਖ ਹੀ ਮਰ ਗਈ ਹੈ ਸਾਰੀ, ਰੋਟੀ ਲਾਉਣ ਨੂੰ ਨਹੀਂ ਜੀ ਕਰਨ ਡਿਆ। ਇੰਜ ਕਰਦੀ ਆ ਵੀ ਇਹਨਾਂ ਨੂੰ ਫੋਨ ਕਰਕੇ ਪੁੱਛਦੀ ਆ ਵੀ ਕਿੱਥੇ ਆ, ਨਹੀਂ ਤੇ ਬਾਹਰੋਂ ਕੁਛ ਮੰਗਾ ਲੈਂਦੀ ਆ। ਮੂਡ ਚੱਜ ਦਾ ਹੋਏ ਤਾਂ ਬੰਦਾ ਰੋਟੀ ਵੀ ਲਾਉਂਦਾ ਵਾ, ਤੇ ਰੋਟੀ ਦਾ ਸਵਾਦ ਵੀ ਨਹੀਂ ਆਉਣਾ ਜੇ ਲਾਤੀ ਤੇ।
एयरटेल हेलो ट्यून पाने के लिए स्टार और 9 दबाएं और विंक म्यूजिक ऐप इंस्टॉल करें।
ਹੈਲੋ।
ਹੈਲੋ।
ਹੈਲੋ,
ਹਾਂਜੀ।
ਇਹ ਕਿੱਥੇ ਕੁ ਜੀ ਹੋ ਤੁਸੀਂ?
ਮੈਂ ਤੇ ਰਾਡੇ ਵੱਲ ਨੂੰ ਗਿਆ ਸੀ।
ਅੱਛਾ, ਤੇ ਇੱਕ ਕੰਮ ਕਰੋਗੇ?
ਹਾਂਜੀ, ਦੱਸੋ।
ਉਹ ਮਾੜਾ ਜਿਹਾ ਨਾ ਗਾਂਹ ਚੱਲ ਜਾਓ ਉੱਥੇ ਦੁਕਾਨਾਂ ਦੇ ਉੱਪਰ ਤੇ ਮੇਰੇ ਜੋਗੀ ਉਹ ਲੈ ਆਇਓ, ਹਾਂ ਸਪਰਿੰਗ ਰੋਲ ਲੈ ਆਇਓ, ਰੋਟੀ ਖਾਣ ਨੂੰ ਜੀ ਨਹੀਂ ਕਰਨ ਡਿਆ ਮੇਰਾ।
ਸਪਰਿੰਗ ਰੋਲ ਖਾਣ ਨੂੰ ਕਰਨ ਡਿਆ ਵਾ?
ਹਾਂਜੀ ਹਾਂਜੀ।
ਤੇਰਾ ਕੀਤਾ ਕਦੋਂ ਨਹੀਂ?
ਕੀ ਆਖਿਆ?
ਕੁਛ ਨਹੀਂ ਆਖਿਆ।
ਨਹੀਂ, ਤੁਸੀਂ ਇੰਜ ਕਰਿਓ ਵੀ ਹੈਨੀ ਰੋਟੀ ਦਾ ਮੇਰਾ ਮੂਡ ਸਾਰਾ ਹੈਨੀ ਆ ਖਰਾਬ ਵਾ, ਤੇ ਤੁਸੀਂ ਸਪਰਿੰਗ ਰੋਲ ਲੈ ਆਇਓ ਤੇ ਨਾਲੇ ਕੁਛ ਲੈ ਆਇਓ, ਚਾਹ ਨਾਲ ਵੀ ਕੁਛ ਖਾਣ ਪੀਣ ਨੂੰ ਲੈ ਆਇਓ। ਫੋਕੀ ਚਾਹ ਪੀਣ ਨੂੰ ਹੁਣ ਜੀ ਨਹੀਂ ਕਰਦਾ ਮੇਰਾ। ਚੱਲ ਕੁਛ ਪੈਕਟ ਲੈ ਆਇਓ ਭੁਜੀਏ ਦਾ, ਜਾਂ ਫਿਰ ਮੈਂ ਰੋਜ਼ ਥੋੜ੍ਹੀ ਜਿਹੀ ਉਹ ਚਾਹ ਪੀ ਲਿਆ ਕਰਾਂਗੀ ਉਹਦੇ ਨਾਲ।
ਤੇ ਜਿਹੜਾ ਆਟਾ ਪਿਆ ਬੋਰੇ ਦਾ, ਉਹਦਾ ਕੀ ਕਰਨਾ ਵਾ?
ਕੋਈ ਨਹੀਂ, ਖਾ ਲਾਂਗੇ, ਉਹ ਵੀ ਇੱਥੇ ਹੀ ਰਹਿਣਾ, ਉਹ ਕਿਹੜਾ ਕਿਤੇ ਚਲ ਜਾਣਾ ਵਾ।
ਉਹ ਵੀ ਕਦੀ ਗੁੰਨ ਲਿਆ ਕਰਕੇ, ਬਸ ਇਹਨਾਂ ਚੀਜ਼ਾਂ ਤੇ ਜ਼ੋਰ ਚਾੜ ਛੜਿਆ ਵਾ।
ਉਹ ਗੁੰਨ ਲਾਂਗੇ, ਆ ਜਾਓ ਨਾ ਤੁਸੀਂ ਫਿਰ, ਕੋਈ ਨਹੀਂ ਰੋਟੀ ਵੀ ਖਾ ਲਾਂਗੇ। ਤੇ ਹੁਣ ਤੁਸੀਂ ਲੈ ਆਇਓ, ਜਿਹੜਾ ਮੈਂ ਕੰਮ ਕਿਹਾ ਉਹ ਕਰ ਦਿਓ।
ਠੀਕ ਆ, ਲੈ ਆਉਣਾ।
ਚੰਗਾ। ਆਟਾ ਸਾਰਾ ਮੈਂ ਹੀ ਮੁਕਾਉਣਾ ਹੈਗਾ, ਬਾਕੀ ਟੱਬਰ ਹੈ ਨਹੀਂ ਆਟਾ ਖਾਣ ਨੂੰ।
ਮੰਮੀ, ਰੋਟੀ ਬਣ ਗਈ ਆ, ਆਜੋ ਖਾ ਲੋ, ਕਿ ਇੱਥੇ ਹੀ ਲਿਆਦਾ?
ਕੋਈ ਨੀ ਸੰਦੀਪ, ਖਾ ਲੈਂਦੇ ਆ ਰੋਟੀ।
ਨਾਲੇ ਮੰਮੀ, ਤੁਸੀਂ ਉਹਨੂੰ ਜੀਤਾ ਨੂੰ ਕੀ ਕਹਿ ਦਿੱਤਾ ਵਾ? ਘਰ ਤੇ ਵੇਖਾਂ ਕਿੱਦਾਂ ਉਹਨੇ ਜੰਗ ਦਾ ਮੈਦਾਨ ਬਣਾਇਆ, ਕਿਤੇ ਇੰਨਾ ਲੜਨ ਡਈਆਂ ਕੋਈ ਹਿਸਾਬ ਨਹੀਂ।
ਆਪੋ ਚ ਦੋਵੇਂ ਲੜਨ ਡੀਆਂ?
ਹੋਰ।
ਲੜੀ ਜਾਂਦੇ ਲੜਦੀਆਂ ਤੇ ਇਹਨਾਂ ਨੂੰ ਇੱਕ ਦੂਜੀ ਦੇ ਜੁੰਡੇ ਪੁੱਟਣ ਦੇ। ਇਹ ਭੂਏ ਬੜੀਆਂ ਚੜੀਆਂ ਈ ਓ। ਤੇ ਜੀਤਾ ਨੂੰ ਮੈਂ ਕੀ ਕਹਿਣਾ ਸੀ? ਇੱਥੋਂ ਤੈਨੂੰ ਪਤਾ ਉਹ ਗਵਾਂਢਣ ਆਈ ਸੀ, ਉਹਦੇ ਸਾਹਮਣੇ ਤੇ ਡਹਿ ਨਹੀਂ ਪਈ ਉੱਚੀ ਉੱਚੀ ਬੋਲਣ, ਮੰਮੀ ਉਹਨੂੰ ਕਹ ਰਸੋਈ ਚੋਂ ਬਾਹਰ ਨਿਕਲੇ, ਮੈਂ ਰੋਟੀ ਨਹੀਂ ਪਕਾਉਣੀ, ਮੈਨੂੰ ਭੁੱਖ ਨਹੀਂ ਲੱਗੀ। ਚੰਗੀ ਫਿਰ ਮੈਂ ਕੁੱਤੇ ਖਾਣੀ ਕੀਤੀ, ਮੈਂ ਕੋਈ ਸ਼ਰਮ ਕਰਿਆ ਕਰ, ਕੋਈ ਆਇਆ ਗਿਆ ਵੇਖ ਲਿਆ ਕਰ।
ਅੱਛਾ।
ਫਿਰ ਬੜੀਆਂ ਨੂੰ ਮਿਰਚਾਂ ਲੱਗੀਆਂ ਕਿ।
ਹੈ ਉਦਾਂ ਇਹ ਕਿਸੇ ਘੜੇ ਦੀਆਂ ਢੱਕਣ।
ਇਹ ਨਹੀਂ ਕਿਸੇ ਘੜੇ ਦੀਆਂ ਹੈਗੀਆਂ ਦੋਵੇਂ ਹੀ, ਇਹ ਇੱਕੋ ਜਿਹੀਆਂ ਵਾ। ਉਹਨਾਂ ਨੂੰ ਇੰਨਾ ਹੀ ਬੜਾ ਵਾ ਵੀ ਸਾਨੂੰ ਅੱਡ ਕਹਿ ਤਾ ਤੇ ਅਸੀਂ ਆਪਣੀ ਰੋਟੀ ਪਕਾ ਪਕਾ ਖਾਈ ਜਾਣ ਡਈਆਂ ਵਾ। ਪਤਾ ਨਹੀਂ ਕੀ ਕੀ ਸੋਚ ਕੇ ਬੈਠੀਆਂ ਦਿਮਾਗ 'ਚ।
ਵੇਖੋ ਤੇ ਸਹੀ ਬੋਲਣ ਕੀ ਡਈਆਂ ਵਾ। ਉਹ ਆਂਦੀ ਮੈਂ ਇੱਥੇ ਘਰ ਪਾਉਣਾ, ਉਹ ਆਂਦੀ ਮੈਂ ਇੱਥੇ ਘਰ ਪਾਉਣਾ, ਘਰ ਪਾਉਣ ਤੋਂ ਲੜੀ ਜਾਂਦੀਆਂ ਹੁਣੇ ਹੀ।
ਰੌਲਾ ਮੈਨੂੰ ਸੁਣ ਡਿਆ ਆ, ਪਰ ਮੈਂ ਨਹੀਂ ਗਈ। ਮੈਂ ਇਹਨਾਂ ਨੂੰ ਆਪੋ ਵਿੱਚ ਨਾ ਦੋਵਾਂ ਜਾਣੀਆਂ ਨੂੰ ਕਰ ਲੈਣ ਦੇ ਜੋ ਇਹ ਕਰਨ ਡਈਆਂ। ਅਜੇ ਕੁਛ ਮੈਂ ਵੰਡ ਕੇ ਨਹੀਂ ਦਿੱਤਾ, ਕੁਛ ਨਹੀਂ ਤਾਂ ਆਪਣੀ ਮਰਜ਼ੀ ਨਾਲ ਸਾਰੇ ਕੰਮ ਆਪੇ ਕਰੀ ਜਾਣ ਡਈਆਂ ਆ। ਭਲਾ ਇਹਨਾਂ ਦੀ ਚੱਲਣੀ ਆ?
ਕਦੀ ਇਹਨਾਂ ਦੀ ਸੁਲਾ ਬੜੀ ਹੁੰਦੀ ਆ, ਕਦੀ ਤੇ ਇੱਕ ਦੂਜੀ ਨਾਲ ਬੁਰਕੀ ਸਾਂਝੀ ਹੁੰਦੀ ਇਹਨਾਂ ਦੀ, ਤੇ ਹੁਣ ਇੱਕ ਦੂਜੀ ਦਾ ਸਿਰ ਪਾੜਨ ਤੱਕ ਜਾਣ ਡਈਆਂ।
ਪਾੜ ਲੈਣ ਦੇ ਚੰਗਾ ਸਗੋਂ, ਪਾਟੇਗਾ ਇੱਕ ਦੂਜੀ ਦਾ ਤੇ ਨਿਖਣਗੀਆਂ ਤੇ ਸਹੀ। ਸੁਲ੍ਹਾ ਹੀ ਬੜੀ ਸੀ ਦੋਵਾਂ ਜਾਣੀਆਂ ਦੀ।
ਬਾਕੀ ਮੰਮੀ, ਤੁਸੀਂ ਨਾ ਇਹਨਾਂ ਨੂੰ ਵੱਧ ਘੱਟ ਬੋਲਿਆ ਕਰੋ। ਬੋਲਣ ਲੱਗੀਆਂ ਤੇ ਇਹ ਵਹਿੰਦੀਆਂ ਨਹੀਂ, ਮੋਟੇ ਦਿਮਾਗ ਦੀਆਂ ਤੇ ਹੈਗੀਆਂ ਵਾ। ਐਵੇਂ ਤੁਸੀਂ ਇਹਨਾਂ ਨੂੰ ਮੱਥਾ ਲਾ ਲੈਂਦੇ ਇਹਨਾਂ ਦੇ ਨਾਲ, ਬਾਅਦ ਵਿੱਚ ਜਾ ਕੇ ਤੇ ਕਚਰ ਕਚਰ ਕਰਦੀਆਂ ਰਹਿੰਦੀਆਂ ਵਾਧੂ ਹੀ।
ਸੰਦੀਪ, ਜੇ ਮੈਂ ਇਹਨਾਂ ਨੂੰ ਥੋੜਾ ਬਹੁਤਾ ਵੀ ਨਾ ਨਾ ਆਖਾਂ, ਇਹਨਾਂ ਦਾ ਮੂੰਹ ਅੱਗੋਂ ਨਾ ਭੰਨਾਂ, ਇਹਦੇ ਸਿਰ ਤੇ ਚੜ ਜਾਣ।
ਸਿਰ ਤੇ ਤੇ ਚੜ ਗਈਆਂ ਵਾ, ਹੁਣ ਸਿਰ ਤੇ ਹੋਰ ਇਹਨਾਂ ਨੇ ਕਿੰਨਾ ਕੁ ਚੜਨਾ। ਚਲੋ ਛੱਡੋ, ਆਜੋ ਰੋਟੀ ਖਾਈਏ, ਤੁਸੀਂ ਨਾ ਆਪਣਾ ਖੂਨ ਸਾੜੋ।
ਨਾ ਹੁਣ ਕਿੰਨੇ ਦਿਨ ਹੋ ਗਏ ਪਾਈਆਂ ਨੂੰ, ਆਹ ਲਾਉਂਦੇ ਆ ਤੇ ਨਵੀਆਂ ਨਵੀਆਂ ਚੂੜੀਆਂ ਪਾਉਂਦੇ ਆ ਨਾ। ਆਹ ਤੇ ਹੋਇਆ ਨਾ ਮਜ਼ਾ ਜ਼ਿੰਦਗੀ ਜੀਣ ਦਾ, ਸਵਾਦ ਵੀ ਆਉਣ ਡਿਆ। ਵਿੱਕੀ ਕੋਲੋਂ ਵੀ ਕਿੰਨਾ ਸਮਾਨ ਮੰਗਾਇਆ ਵਾ, ਉਹਨਾਂ ਨੇ ਵੀ ਲੈ ਹੀ ਆਉਣਾ। ਬਸ ਫਿਰ ਮੌਜਾਂ ਹੀ ਮੌਜਾਂ।
ਮੈਡਮ ਬੜੀ ਤਿਆਰੀ ਕਰਕੇ ਬੈਠੀ ਆ, ਕਿਤੇ ਜਾਣ ਦੀ ਤਿਆਰੀ ਆ?
ਨਹੀਂ ਨਹੀਂ, ਜਾਣਾ ਮੈਂ ਕਿੱਥੇ ਆ। ਮੈਂ ਸੋਚਣ ਡਈ ਆ ਕਿ ਤੁਸੀਂ ਕਦੀ ਨੀ ਨਾ ਫਿਲਮ ਵੇਖਣ ਗਏ ਹਨਾ, ਤੇ ਅੱਜ ਆਪਾਂ ਦੋਵੇਂ ਜਣੇ ਇਕੱਠੇ ਚੱਲਦੇ ਆ। ਹੈਂ?
ਮੈਂ ਫਿਲਮ ਵੇਖਣ ਕੀ ਜਾਣਾ, ਸਾਡੇ ਤਾਂ ਘਰ ਹੀ ਫਿਲਮ ਚੱਲਦੀ ਰਹਿੰਦੀ ਹੈ।
ਉਹ ਤੇ ਇਹਨਾਂ ਦੀਆਂ ਇਦਾਂ ਹੀ ਚੱਲਦੀਆਂ ਰਹਿਣੀਆਂ, ਇਹਨਾਂ ਦੀਆਂ ਨਹੀਂ ਫਿਲਮਾਂ ਕਦੀ ਵੀ ਮੁੱਕਣੀਆਂ।
ਮੈਂ ਤੇਰੀ ਵੀ ਗੱਲ ਵਿੱਚ ਹੀ ਕਰਨ ਡਿਆ ਵਾਂ, ਤੂੰ ਫਿਲਮ ਨਾਲੋਂ ਘੱਟ ਤਾਂ ਨਹੀਂ ਹੈਗੀ।
ਨਹੀਂ, ਕੀ ਮਤਲਬ ਤੁਹਾਡਾ?
ਕੁਛ ਨਹੀਂ, ਆਹ ਸਮਾਨ ਵੇਖ ਲੈ ਆਪਣਾ।
ਲੈਂਦਾ ਸਮਾਨ? ਵਿੱਕੀ, ਇੱਥੇ ਬੈਠੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ, ਦੱਸ।
ਮੈਨੂੰ ਨਾ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਦੋਂ ਤੇ ਅਸੀਂ ਆਪਾਂ ਇਕੱਠੇ ਤੇ ਤੁਹਾਡੇ ਕੋਲ ਮੈਂ ਕੋਈ ਚੀਜ਼ ਮੰਗਣੀ ਕਿ ਮੈਨੂੰ ਆਹ ਚੀਜ਼ ਲਿਆ ਦਿਓ, ਮੈਨੂੰ ਆਹ ਚੀਜ਼ ਵਧੀਆ ਲੱਗਦੀ ਆ, ਤੇ ਤੁਸੀਂ ਉਸੇ ਵੇਲੇ ਮੇਰੇ ਦੁਆਲੇ ਹੋ ਜਾਂਦੇ ਹੁੰਦੇ ਸੀ, ਮੇਰੇ ਨਾਲ ਕਿੱਦਾਂ ਲੜਾਈ ਕਰਦੇ ਹੁੰਦੇ ਸੀ। ਪਰ ਜਦੋਂ ਦੇ ਅਸੀਂ ਵੱਖ ਹੋਏ ਆ ਤੇ ਜਦੋਂ ਮੈਂ ਤੁਹਾਨੂੰ ਕੋਈ WhatsApp 'ਤੇ ਫੋਟੋ ਪਾ ਦਿੰਦੀ ਹਾਂ ਜਾਂ ਤੁਹਾਨੂੰ ਮੈਂ ਕੋਈ ਸੁਨੇਹਾ ਦੇ ਦਿੰਦੀ ਹਾਂ ਤੇ ਤੁਸੀਂ ਝੱਟ ਹੀ ਮੈਨੂੰ ਕੋਈ ਚੀਜ਼ ਲਿਆ ਦਿੰਦੇ ਆ। ਕਦੀ ਮੈਨੂੰ ਮਨਾ ਨਹੀਂ ਕੀਤਾ, ਕਦੀ ਮੈਨੂੰ ਉੱਚੀ ਆਵਾਜ਼ 'ਚ ਕੋਈ ਗੱਲ ਵੀ ਨਹੀਂ ਕੀਤੀ। ਇਹ ਚੀਜ਼ ਦੀ ਨਹੀਂ ਮੈਨੂੰ ਸਮਝ ਲੱਗਣ ਦੀ।
ਤੇ ਜੇ ਵੱਖ ਹੋ ਕੇ ਵੀ ਮੈਂ ਤੇਰੇ ਨਾਲ ਲੜਾਈ ਕਰੀ ਜਾਣੀ ਆ, ਝਗੜਾ ਕਰੀ ਜਾਣਾ ਵਾ, ਫਿਰ ਤੇਰੇ ਵੱਖ ਹੋਣ ਦਾ ਫਾਇਦਾ ਕੀ? ਹੁਣ ਤੇਰੀਆਂ ਮੈਂ ਰੀਝਾਂ ਤਾਂ ਪੂਰੀਆਂ ਕਰਨੀਆਂ ਹੀ ਆ ਨਾ, ਜਿਹਦਾ ਕਰਕੇ ਤੂੰ ਅੱਡ ਹੋਈ ਆ।
ਇਹਦਾ ਮਤਲਬ ਕਿ ਤੁਹਾਡੇ ਮਨ 'ਚ ਉਦੋਂ ਵੀ ਰੀਝਾਂ ਹੈਗੀਆਂ ਸੀ, ਬਸ ਸਾਂਝੇ ਘਰ ਦੇ ਕਰਕੇ ਨਾ ਤੁਸੀਂ ਮੇਰੀਆਂ ਰੀਝਾਂ ਨਹੀਂ ਸੀ ਪੂਰੀਆਂ ਕਰਦੇ, ਹੈ ਨਾ? ਤੁਹਾਡੇ ਵੀ ਮਨ 'ਚ ਤੇ ਸ਼ੌਂਕ ਹੈ ਹੀ ਸੀ ਨਾ।
ਤੇ ਹੋਰ ਕੀ, ਬੜਾ ਸ਼ੌਂਕ ਸੀ ਮੇਰੇ ਮਨ 'ਚ ਕਿ ਵੀ ਇਹਦੀਆਂ ਰੀਝਾਂ ਪੂਰੀਆਂ ਕਰਾਂ, ਹੋਣ ਨਹੀਂ ਡਈਆਂ ਹੁਣ।
ਹੈਂ?
ਤਾਂ ਕਰਕੇ ਮੈਂ ਤੈਨੂੰ ਕੱਖ ਕਹਿੰਦਾ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਕਰ ਜਿੰਨੀਆਂ ਰੀਝਾਂ ਪੂਰੀਆਂ ਕੀਤੀਆਂ ਜਾਂਦੀਆਂ ਵਾ।
ਹਾਏ, ਕਿੰਨੇ ਚੰਗੇ ਆ ਨਾ ਤੁਸੀਂ। Thank you Vicky. ਮੈਂ ਤੇ ਕਹਿੰਦੀ ਆ ਅਗਲੇ 7 ਜਨਮਾਂ ਵਿੱਚ ਵੀ ਨਾ ਮੈਨੂੰ ਤੇ ਤੁਹਾਡੇ ਵਰਗਾ ਹੀ ਪਤੀ ਮਿਲਣਾ ਚਾਹੀਦਾ, ਹੋਰ ਕੋਈ ਵੀ ਨਹੀਂ।
ਤੂੰ ਸੱਤ ਜਨਮਾਂ ਦਾ ਕਹਿਣ ਡਈ ਆ, ਤੂੰ ਤੇ ਇੱਕੋ ਜਨਮ 'ਚ ਹੀ ਮੈਨੂੰ ਤਾਰੇ ਵਿਖਾਲ ਦਿੱਤੇ ਆ। ਅਗਲੇ ਸੱਤਾਂ ਜਨਮਾਂ ਦਾ ਤਾਂ ਮੈਂ ਤੇਰੇ ਨਾਲ ਕਦੀ ਵੀ ਸੋਚ ਵੀ ਨਹੀਂ ਸਕਦਾ।
ਵਿੱਕੀ, ਕਿਹੜੀਆਂ ਸੋਚਾਂ 'ਚ ਪੈ ਗਏ ਜੇ?
ਉਹ ਕੁਛ ਵੀ ਨਹੀਂ ਸੋਚਾਂ ਕਿਹੜੀਆਂ 'ਚ ਪੈਣਾ, ਕੁਛ ਨਹੀਂ।
ਤੇ ਉਹ ਜੀਤਾ ਮੇਰੇ ਨਾਲ ਲੜਦੀ ਸੀ ਅੱਜ, ਆਏ ਕਹਿੰਦੀ ਕਿ ਉਹ ਜਿਹੜਾ ਸੜਕ ਦੇ ਉੱਤੇ ਪਲਾਟ ਵਾ ਨਾ, ਉਹ ਅਸੀਂ ਲੈਣਾ ਵਾ ਤੇ ਆਪਾਂ ਉਹਦੇ ਵਿੱਚ ਘਰ ਪਾਉਣਾ ਵਾ। ਮੈਂ ਕਿਹਾ ਤੂੰ ਹੱਦ ਕਰਨ ਡਈ ਆ, ਜਿੰਨਾ ਤੱਕ ਸਾਰੇ ਜੀਅ ਵਿੱਚ ਬਹਿ ਕੇ ਸਲਾਹ ਬਾਤ ਨਾ ਹੋਈ, ਓਨਾ ਤੱਕ ਤੈਨੂੰ ਉਹ ਪਲਾਟ ਕਿੱਥੋਂ ਮਿਲ ਜੂਗਾ? ਪਰ ਆਂਦੀ ਨਾ, ਉਸ ਪਲਾਟ ਤੇ ਜੇ ਕਿਸੇ ਨੇ ਅੱਖ ਰੱਖੀ ਤੇ ਮੈਂ ਅਗਲੇ ਦੀ ਅੱਖਾਂ ਕੱਢ ਦੂੰਗੀ, ਇੱਦਾਂ ਕਹਿਣ ਡਈ ਸੀ ਮੈਨੂੰ।
ਤੇ ਜਦੋਂ ਅਜੇ ਜ਼ਮੀਨ ਦੀ ਜਾਇਦਾਦ ਦੀ ਵੰਡ ਹੀ ਨਹੀਂ ਕੀਤੀ, ਤੇ ਫਿਰ ਤੁਸੀਂ ਪਹਿਲਾਂ ਕਿੱਦਾਂ ਡਿਸਾਈਡ ਕਰ ਲਿਆ ਵੀ ਉਹਨੇ ਲੈਣਾ ਜਾਂ ਮੈਂ ਲੈਣਾ?
ਉਹ ਮੈਂ ਥੋੜ੍ਹਾ ਡਿਸਾਈਡ ਕੀਤਾ ਵਾ, ਉਹ ਤੇ ਜੀਤਾ ਕਹਿਣ ਡਈ ਸੀ। ਮੈਂ ਤਾਂਹੀਓ ਤੁਹਾਡੇ ਕੰਨਾਂ 'ਚ ਕੱਢ ਦਿੱਤੀ ਹੈ ਨਾ ਇਹ ਗੱਲ ਕਿ ਜੇ ਕੱਲ੍ਹ ਨੂੰ ਗੱਲਬਾਤ ਹੋ ਗਈ ਤੇ ਉਸ ਹਿਸਾਬ ਨਾਲ ਆਪਣੇ ਕਰਿਓ ਵੀ। ਤੇ ਮੈਂ ਤੇ ਆਨੀ ਹਾਂ ਜੇ ਤੁਹਾਡੀ ਜ਼ਿਆਦਾ ਚੱਲਦੀ ਹੈ ਤੇ ਤੁਸੀਂ ਇਹਨਾਂ ਨੂੰ ਕਹੋ ਕਿ ਉਹ ਸਾਨੂੰ ਦੇ ਦਿਓ, ਆਪਾਂ ਦੋ ਦੁਕਾਨਾਂ ਥੱਲੇ ਪਾਵਾਂਗੇ।
ਸਾਨੂੰ ਕਿੱਦਾਂ ਦੇ ਦਿਓ? ਉਹ ਤਾਂ ਕਵਲ ਵੀਰ ਬਾਹਰੋਂ ਆਊਗਾ ਤੇ ਜੋ ਡਿਸਾਈਡ ਹੋਊਗਾ, ਜਿਹੜਾ ਸਮਾਨ ਜਿਹਦੇ ਹਿੱਸੇ, ਜਿਹੜੀ ਜ਼ਮੀਨ ਜਿਹਦੇ ਹਿੱਸੇ ਆਊਗੀ, ਉਹਨੂੰ ਹੀ ਮਿਲਣੀ ਆ। ਇੱਦਾਂ ਦਾ ਕੁਛ ਨਹੀਂ ਹੈਗਾ ਵੀ ਜਿਹੜੀ ਚੀਜ਼ ਜਿਹਨੂੰ ਪਸੰਦ ਆ ਉਹਨੂੰ ਮਿਲ ਜੂਗੀ।
ਐਵੇਂ ਜਾਣ ਕੇ ਗੱਲਾਂ ਮਾਰੀ ਜਾਂਦੀ ਆ, ਐਵੇਂ ਬੇਤੁਕੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਆ, ਅਕਲ ਉਕਲ ਨਹੀਂ ਹੈਗੀ ਇਹਨੂੰ।
ਚੱਲ ਠੀਕ ਆ, ਤੂੰ ਨਾ ਉਹਦੇ ਨਾਲ ਬਹੁਤੇ ਪੰਗੇ ਲਿਆ ਕਰ। ਤੂੰ ਨਾ ਅੱਖਾਂ ਕਢਾ ਕੇ ਬਹਿ ਜਾਈਂ ਆਪਣੀਆਂ।
ਨਾ ਨਾ, ਮੈਂ ਤੇ ਉਹ ਤੋਂ ਪਿੱਛੇ ਰਹਿੰਦੀ ਹਾਂ। ਹੈਂ?
ਤੂੰ ਨਾ, ਮੈਂ ਕਿਹਾ, ਅੱਖਾਂ ਕਢਾ ਕੇ ਬਹਿ ਜਾਈਂ ਆਪਣੀਆਂ।
ਨਹੀਂ ਨਹੀਂ, ਮੈਂ ਤੇ ਉਹਦੇ ਨਾਲ ਕੋਈ ਗੱਲ ਹੀ ਨਹੀਂ ਕਰਦੀ ਵਾਧੂ। ਮੈਂ ਤੇ ਆਪਣੇ ਆਪਣੇ ਬਸ ਆਪਣੇ ਸ਼ੌਂਕ ਪੌਂਕ ਹੀ ਰੱਖਦੀ ਪੂਰਾ।
ਹਾਂ, ਬਸ ਤੂੰ ਆਪਣੇ ਹੱਥ ਸ਼ੌਂਕ ਪੂਰੇ ਕਰ, ਠੀਕ ਆ?
ਹਾਂ, ਹੋਰ ਕੀ।
ਕਰੀਮ ਕਰੂਮ ਲਾ ਕੇ ਵੇਖ, ਵਧੀਆ ਲਿਆਂਦੀ ਆ ਲਿਪਸਟਿਕਾਂ, ਚੰਗਾ।
ਹਾਂ, ਮੈਂ ਕਰੀਮ ਵੇਖ ਕੇ ਦਿੰਨੀ ਹੁਣੇ।
ਇੰਨਾ ਚਿਰ ਲਾਤਾ ਨਾ, ਆਉਣ ਹੀ ਨਹੀਂ ਰਹੇ ਹੈਗੇ। ਕਦੋਂ ਦੀ ਡੀਕਣ ਡਈ ਆ। ਇੰਨਾ ਚਿਰ, ਮੈਂ ਬੜੇ ਚਿਰ ਦੀ ਡੀਕਣ ਡਈ ਆ।
ਤੂੰ ਤਾਂ ਡੀਕਣ ਡਈ ਆ, ਅੱਗੇ ਵੀ ਉਹ ਦੁਕਾਨਦਾਰ ਵਾ, ਉੱਥੇ ਪਤਾ ਕਿੰਨੀ ਭੀੜ ਸੀ। ਉਹ ਕਿਹੜਾ ਮੈਨੂੰ ਡੀਕਣ ਡਿਆ ਵੀ ਸੋਨੂੰ ਨੇ ਆਉਣਾ ਪਿੰਡੋਂ ਤੇ ਉਹਦੇ ਵਾਸਤੇ ਮੈਂ ਬਣਾ ਕੇ ਸਮਾਨ ਪਹਿਲਾਂ ਰੱਖਦਾ। ਵਾਰੀ ਸਰੀ ਆ।
ਚਲੋ ਕੋਈ ਗੱਲ ਨਹੀਂ, ਖਾ ਲੈਂਦੇ ਆ।
ਮੇਰੀ ਗੱਲ ਸੁਣ ਇੱਕ, ਉਹ ਇਹਨਾਂ ਚੀਜ਼ਾਂ ਦਾ ਢਿੱਡ ਨਹੀਂ ਭਰਦਾ ਹੁੰਦਾ, ਢਿੱਡ ਰੋਟੀ ਖਾਦੇ ਹੀ ਭਰਦਾ ਵਾ।
ਮੈਨੂੰ ਵੀ ਪਤਾ ਵੀ ਇਹਨਾਂ ਚੀਜ਼ਾਂ ਨਾਲ ਢਿੱਡ ਨਹੀਂ ਭਰਦਾ, ਪਰ ਮੈਂ ਕੀ ਕਰਾਂ, ਅੱਜ ਮੇਰਾ ਸਵੇਰੇ ਸਵੇਰੇ ਮੂਡ ਖਰਾਬ ਕਰਤਾ ਵਾ ਸਾਰਿਆਂ ਨੇ।
ਤੇਰਾ ਮੂਡ ਖਰਾਬ ਹੀ ਰਹਿੰਦਾ, ਤੇਰਾ ਸਹੀ ਕਿੱਦਣ ਹੋਇਆ ਸੀ?
ਪੁੱਛ ਤੇ ਲਓ ਵੀ ਕਿਉਂ ਮੂਡ ਖਰਾਬ ਹੋਇਆ ਵਾ, ਐਵੇਂ ਆਉਂਦਾ ਹੀ ਮੇਰੇ ਦੁਆਲੇ ਹੋ ਗਏ ਜੇ।
ਪੁੱਛਣ ਦੀ ਲੋੜ ਹੀ ਨਹੀਂ, ਤੇਰਾ ਤੇ ਰੋਜ਼ ਹੀ ਮੂਡ ਖਰਾਬ ਹੁੰਦਾ ਵਾ, ਅੱਜ ਕਿਹੜਾ ਨਵਾਂ ਹੋਇਆ ਵਾ?
ਹੁਣ ਵੀ ਨਹੀਂ ਪੁੱਛਿਆ।
ਪੁੱਛਣਾ ਕੀ ਆ, ਤੂੰ ਦੱਸ ਹੀ ਦੇਣਾ ਆਪ ਹੀ, ਭਾਵੇਂ ਨਾ ਪੁੱਛਾਂ ਨਾ ਪੁੱਛਾਂ।
ਚਲੋ ਉਹ ਤੇ ਮੈਂ ਦੱਸ ਹੀ ਦੇਣਾ ਵਾ। ਮੈਨੂੰ ਨਾ ਸਵੇਰ ਦਾ ਗੁੱਸਾ ਚੜਾਇਆ ਤੁਹਾਡੀ ਭਾਬੀ ਨੇ। ਸਿਰ ਸਿਰ ਜਾ ਕੇ ਜਿਉਂ ਰਸੋਈ 'ਚ ਵੜੇ, ਜਿਉਂ ਰਸੋਈ 'ਚ ਵੜੇ, ਮੈਂ ਰੋਟੀ ਖਾਣੀ, ਭੁੱਖ ਲੱਗੀ ਤੇ ਰਸੋਈ 'ਚੋਂ ਨਹੀਂ ਨਿਕਲਣ ਡੇ। ਉਹ ਤੋਂ ਬਾਅਦ 'ਚ ਮੰਮੀ ਕੋਲ ਗਈ ਆ ਤੇ ਮੰਮੀ ਨੇ ਮੇਰਾ ਮੂਡ ਖਰਾਬ ਕਰਤਾ ਵਾ। ਮੰਮੀ ਨੇ ਇੰਨਾ ਮੇਰੇ ਨਾਲ ਵੱਧ ਘੱਟ ਬੋਲੇ ਆ। ਉਹ ਨਿੱਕੀ ਜਿਹੜੀ ਆ ਨਾ ਚਲਾਕੋ ਮਾਸੀ, ਰਹਿੰਦੀ ਕਸਰ ਨਾ ਉਹਨੇ ਪੂਰੀ ਕਰਤੀ ਆ। ਇੰਨਾ ਮੈਨੂੰ ਦੁਖੀ ਕੀਤਾ ਅੱਜ ਵੀ ਮੇਰਾ ਰੋਟੀ ਵੱਲ ਵੇਖਣ ਨੂੰ ਜੀ ਨਹੀਂ ਕਰਨ ਡਿਆ ਹੁਣ।
ਚੱਲ ਖਾ ਲਾ ਹੁਣ ਆਹ ਸਮਾਨ, ਰੋਟੀ ਵਾਲਾ ਤੇਰਾ ਵੇਖਣ ਨੂੰ ਕਿੱਥੇ ਜੀ ਕਰਨਾ ਵਾ, ਧਿਆਨ ਤੇ ਤੇਰਾ ਇਹਦੇ ਵਿੱਚ ਹੀ।
ਖਾਣੇ ਤੁਸੀਂ ਵੀ?
ਨਹੀਂ ਨਹੀਂ, ਖਾਣੇ ਕਿੱਥੇ ਆ, ਤੇਰਾ ਮਾਂ ਢਿੱਡ ਭਰੇ।
ਵੇਖ ਲਓ ਜੇ ਖਾਣੇ, ਫਿਰ ਨਾ ਆਖੋ ਵੀ ਸੁਲਾ ਨਹੀਂ ਮਾਰੀ।
ਨਹੀਂ, ਲੋੜ ਹੀ ਨਹੀਂ ਹੈ, ਰੋਟੀ ਖਾ ਲਾਂਗਾ ਮੈਂ।
ਚਲੋ ਮਰਜ਼ੀ ਤੁਹਾਡੀ, ਮੈਂ ਤਾਂ ਖਾਵਾਂ। ਵਾਹ, ਕਿੰਨਾ ਕੁਛ ਆ, ਵੇਖ ਕੇ ਨਾ ਮਜ਼ਾ ਹੀ ਆ ਗਿਆ ਵਾ। ਜਦੋਂ ਆਹ ਚੀਜ਼ਾਂ ਲੱਭਦੀਆਂ ਹੁਣ ਅੱਗੇ ਤੇ ਰੋਟੀ ਦੀ ਕਿੱਥੇ ਭੁੱਖ ਲੱਗਦੀ ਆ। ਇੰਨਾ ਕੁਛ ਖਾ ਕੇ ਮੈਨੂੰ ਤਾਂ ਰਾਤ ਨੂੰ ਨਹੀਂ ਭੁੱਖ ਲੱਗਣੀ। ਚੱਲ ਚੰਗਾ ਸਗੋਂ ਰੋਟੀ ਤਾਂ ਨਾ ਲਾਉਣੀ ਪਊ। ਇੰਨਾ ਚੰਗਾ ਮੇਰਾ ਬੰਦਾ ਏ, ਕਿਤੇ ਜੁਗ ਜੁਗ ਜੀਏ ਜਿਹੜਾ ਇੰਨੀਆਂ ਮੇਰੀਆਂ ਇੱਛਾ ਪੂਰੀਆਂ ਕਰਨ ਡਿਆ ਏ। ਇਹ ਤੇ ਆਂਦੇ ਸੀ ਵੀ ਗਰਮ ਗਰਮ ਲਿਆਂਦੇ ਆ ਤੇ ਠੰਡੇ ਹੋਏ ਆ। ਚੱਲ ਕੋਈ ਨਾ, ਖਾਧੇ ਹੀ ਜਾਣੇ ਆ, ਠੰਡੇ ਹੁਣ ਗਰਮ ਹੋਣ ਜਾਣੇ ਤੇ ਢਿੱਡ 'ਚ ਹੀ ਆ।
ਵਿੱਕੀ, ਇੱਥੇ ਖਲੋਤਾ ਵਾਂ, ਕੀੜਿਆਂ ਵੇਖਣ?
ਵੇਖਣਾ ਕੀ ਆ, ਇਹ ਡਿਆ ਈ ਵੇਖਣ ਵੀ ਇਹੋ ਕਣਕ ਅੱਗੇ ਪੱਕ ਕੇ ਇੱਕੋ ਭੜੋਲੇ 'ਚ ਜਾਂਦੀ ਸੀ, ਤੇ ਐਰਕਾਂ ਮੈਨੂੰ ਲੱਗਦਾ ਕਿ ਇਹ ਤਿੰਨਾਂ ਭੜੋਲਿਆਂ 'ਚ ਜਾਣੀ ਆ।
ਲੱਗਦਾ ਕੀ ਆ, ਮੈਨੂੰ ਤਾਂ ਲੱਭਣ ਡਿਆ ਜਿਹੜਾ ਲੱਛਣ ਉਹਨਾਂ ਦੇ, ਤਿੰਨਾਂ 'ਚ ਹੀ ਜਾਣੀ ਆ।
ਸਹੀ ਗੱਲ ਆ, ਜ਼ਿੰਦਗੀ ਜੀਣ ਦਾ ਨਾ ਕੋਈ ਸੁਰ ਸਵਾਦ ਜਿਹਾ ਨਹੀਂ ਆਉਣ ਡਿਆ।
ਕੰਮ ਕਰਨ ਨੂੰ ਜੀ ਨਹੀਂ ਕਰਦਾ ਤੇ ਹੁਣ ਅੱਗੇ ਚੰਗਾ ਰਲ ਮਿਲ ਕੇ ਕਰ ਲਈਦਾ ਹੁੰਦਾ ਸੀ।
ਕੰਮ ਇਕੱਠੇ ਵੇਲਾ ਘਰੋਂ ਤੁਰੀਦਾ ਸੀ ਤਾਂ ਸ਼ਾਮਾਂ ਨੂੰ ਆਈਦਾ ਸੀ, ਬੜਾ ਜਨੂਨ ਜਿਹਾ ਸੀ। ਹੁਣ ਤੇ ਬਸ ਨਾ ਕੀ ਐਵੇਂ ਦੱਸਾਂ, ਮੈਂ ਤੇ ਜੋ ਕਹਿੰਦੀ ਆ ਨਾ ਇਹ ਪ੍ਰੀਤੀ, ਉਹੋ ਚੀਜ਼ ਹੁਣ ਲਿਆ ਕੇ ਦੇਣ ਡਿਆ, ਸ਼ੌਂਕ ਪੂਰੇ ਕਰਨ ਡਿਆ। ਮੈਂ ਕਿਹਾ ਵੀ ਤੇਰੇ ਸ਼ੌਂਕ ਮੈਂ ਪੂਰੇ ਕਰਨੇ, ਜੋ ਤੂੰ ਕਹਿੰਦੀ ਆ ਨਾ, ਜਿੰਨਾ ਖਰਚਾ ਕਹਿੰਦੀ ਕਰਵਾ, ਕੋਈ ਗੱਲ ਨਹੀਂ, ਪਰ ਵੇਖਣਾ ਵਾ ਵੀ ਕਿੱਥੇ ਤੱਕ ਤੇਰੀ ਹੱਦ ਆ, ਕਿੰਨਾ ਕੁ ਤੂੰ ਖਰਚਾ ਕਰਵਾਉਂਦੀ ਆ, ਭਲਾ ਕੀ ਹੋ ਜਾਂਦਾ ਸ਼ੌਂਕ ਪੂਰੇ ਕੀਤਿਆਂ ਸਾਰੇ।
ਉਹ ਜਿਹੜੀ ਮੇਰੇ ਵਾਲੀ ਉਹ ਸ਼ੌਂਕ ਜਿਹੜੇ ਪੂਰੇ ਕਰਨ ਦੀ ਤੈਨੂੰ ਪਤਾ ਹੀ ਆ, ਉਹਨੇ ਖਾ ਖਾ ਕੇ ਨਾ ਬਿਮਾਰ ਹੋ ਜਾਣਾ ਵੇਖੀ। ਉਹਦਾ ਸਿਰਫ ਖਾਣ ਤੇ ਹੀ ਧਿਆਨ ਆ ਵੀ ਜੇ ਹੁਣ ਮੈਂ ਵੱਖ ਹੋ ਹੀ ਗਈ ਆ ਨਾ ਤੇ ਖਾਈ ਜਾਵਾਂ ਬਸ।
ਕੀ ਯਾਰ, ਇਹਨਾਂ ਨੂੰ ਕਿੱਦਾਂ ਸਮਝਾਵੇ ਬੰਦਾ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਜੇ ਸਮਝਾਉਣ ਪਈਦਾ ਵਾ ਤਾਂ ਗਾੜੀਆਂ ਲੜਨ ਪੈਂਦੀਆਂ ਵਾ ਹੈਂ।
ਕੋਈ ਨਹੀਂ, ਮੈਂ ਕਰ ਲਓ ਮਰਜ਼ੀ, ਕਿੰਨਾ ਕੁ ਚਿਰ ਤੁਸੀਂ ਕਰਨੀ ਆ, ਵੇਖ ਲੈਣਾ ਕਿੰਨਾ ਕੁ ਚਿਰ ਤੂੰ ਖਾ ਲੈਣੀ ਆ।
ਹੁਣ ਜਿੱਦਣ ਦੇ ਅੱਡ ਹੋਏ ਆ, ਨਾ ਤਾਂ ਇਕੱਲਿਆਂ ਕੋਈ ਕੰਮ ਹੀ ਮਿਲਦਾ ਉਹੋ ਜਿਹਾ ਤੇ ਨਾ ਹੀ ਕੋਈ ਬੰਦਾ ਆਖੇ ਲੱਗਦਾ। ਦੋਵਾਂ ਜਾਣਿਆਂ ਦੀ ਕੋਈ ਹੋਰ ਗੱਲ ਸੀ, ਤੈਨੂੰ ਪਤਾ ਹੀ ਆ।
ਬਾਹਰ ਵੀ ਲੋਕਾਂ ਨੂੰ ਇਤਫਾਕ ਘਟ ਗਿਆ ਵਾ। ਪਹਿਲਾਂ ਸਾਂਝਾ ਟੱਬਰ ਹੁੰਦਾ ਸੀ, ਸਾਂਝਾ ਪਰਿਵਾਰ ਹੀ ਸਾਰਾ, ਲੋਕੀ ਵੀ ਇਤਫਾਕ ਕਰਦੇ ਹੁੰਦੇ ਸੀ। ਹੁਣ ਉਹ ਥੋੜਾ ਗੱਲ ਬਣਦੀ ਆ।
ਚਲੋ ਕੀ ਕਰੀਏ ਫਿਰ ਹੁਣ, ਚੱਲ ਆ ਜਾ।
ਚੱਲੀਏ, ਚੱਲ ਆ ਚੱਲੀਏ ਅੰਦਰ, ਕੀ ਕਰਨਾ।